ਲੋ ਜੀ, ਟੁੱਟੇ ਫੁੱਟੇ ਜਿਹੇ ਤਿਆਰ ਹੋ ਕੇ ਤੇ ਅੱਜ ਨਾ ਕੱਪੜੇ ਬਹੁਤ ਸਾਰੇ ਧੋਣ ਵਾਲੇ ਸੀ, ਫਿਰ ਮੈਂ ਉਹ ਕੱਪੜੇ ਧੋਣ ਲੱਗ ਗਈ। ਇੱਕ ਪਤਾ ਨਹੀਂ ਜਦੋਂ ਕਿਤੇ ਮੈਂ ਜਾਣਾ ਹੋਵੇ ਮੈਨੂੰ ਇੰਨੇ ਕੰਮ ਆਉਂਦੇ, ਮੇਰੇ ਦਿਮਾਗ 'ਚ ਇੰਨੇ ਕੰਮ ਆਉਂਦੇ, ਫਿਰ ਮੈਨੂੰ ਹੁੰਦਾ ਵੀ ਮੈਂ ਸਾਰੇ ਅੱਜ ਹੀ ਕਰਕੇ ਜਾਵਾਂ। ਕਿ ਇੱਕ ਮੈਨੂੰ ਇਹ ਲੱਗਦਾ ਵੀ ਜਦੋਂ ਵੀ ਕਿਤੇ ਜਾਣਾ ਹੈ ਨਾ ਤੇ ਸਾਰੇ ਕੰਮ ਐ ਵਧੀਆ ਤਰੀਕੇ ਨਾਲ ਕਰਕੇ ਜਾਈਏ ਤਾਂ ਬੜਾ ਵਧੀਆ ਲੱਗਦਾ, ਮਨ ਜਿਹਾ ਵੀ ਖੁਸ਼ ਰਹਿੰਦਾ ਹਨਾ, ਵੀ ਟੈਨਸ਼ਨ ਜਿਹੀ ਨਹੀਂ ਹੁੰਦੀ ਹੈਗੀ ਕਿ ਹਾਏ ਆਹ ਕੰਮ ਕਰਨ ਵਾਲਾ। ਪਹਿਲਾਂ ਮੈਂ ਸੋਚਿਆ ਕਿ ਚੱਲ ਮੈਂ ਨਾ ਆ ਕੇ ਕੱਪੜੇ ਧੋ ਲੂੰਗੀ। ਦੇਖ ਕਾਹਲੀ ਕਾਹਲੀ 'ਚ ਨੇਲ ਪੇਂਟ ਲਾਇਆ, ਮੇਰੇ ਕੀ ਹਾਲਾਤ ਹੋ ਗਏ ਹੈ। ਉੱਤੋਂ ਮੇਰਾ ਦਿਮਾਗ ਖੋਤਾ ਤੇ ਮੈਂ ਉਹ ਜਿਹੜੇ ਵਾਹ ਹੁੰਦੇ ਕੀ ਵਾਈਬਸ ਹੁੰਦੇ ਨੇ ਨੇਲ ਪੇਂਟ ਸਾਫ਼ ਕਰਨ ਵਾਲੇ ਰਿਮੂਵਰ ਜਿਹਾ, ਉਹ ਵੀ ਘਰੇ ਛੱਡ ਆਈ ਹਨਾ। ਚਲੋ ਕੋਈ ਨਾ, ਹੱਥ ਲੁਕਾ ਕੇ ਬਹਿ ਜਾਂਗੇ। ਤੇ ਤੁਸੀਂ ਸਾਰੇ ਪੁੱਛਦੇ ਹੋਵੋਗੇ ਵੀ ਤੁਸੀਂ ਕਿੱਥੇ ਚੱਲੇ ਗਰਮੀ 'ਚ ਇੰਨਾ ਤਿਆਰ ਸ਼ਿਆਰ ਹੋ ਕੇ। ਤੇ ਆਪਣੇ ਭੈਣ ਨੇ ਇੱਥੇ ਮੰਮੀ ਹਸਪੀਟਲ 'ਚ ਜਿਹੜੇ 'ਚ ਐਡਮਿਟ ਸੀ ਨਾ, ਤੇ ਉੱਥੇ ਭੈਣਾਂ ਜਿਹੜੀਆਂ ਹੈਲਪਰ ਭੈਣਾਂ ਸੀ, ਤੇ ਉਹਨਾਂ ਨੂੰ ਤੁਹਾਨੂੰ ਪਤਾ ਵੀ ਮੇਰੀ ਸਾਰਿਆਂ ਨਾਲ ਵਧੀਆ ਅਟੈਚਮੈਂਟ ਜੀ ਹੋ ਜਾਂਦੀ ਹੈ। ਤੇ ਉਹਨਾਂ ਨੇ ਮੰਮੀ ਨੂੰ ਵਧੀਆ ਆਪਣੀ ਮਾਂ ਵਾਂਗੂ ਸਾਂਭਣਾ, ਜਦੋਂ ਕਿਤੇ ਅਸੀਂ ਇੱਧਰ ਉੱਧਰ ਤੁਰ ਜਾਣਾ ਸੀ ਉਹਨਾਂ ਦੇ ਸਿਰ ਤੇ ਛੱਡ ਜਾਣਾ ਵੀ ਚਲ ਤੁਸੀਂ ਹੈਗੇ ਹੋ ਨਾ, ਤੁਸੀਂ ਮਾੜਾ ਜਿਹਾ ਦੇਖ ਲਿਓ ਜੇ ਕੋਈ ਲੋੜ ਪਈ ਨਾ। ਤੇ ਅੱਜ ਉਹਨਾਂ ਦੀ ਬੇਟੀ ਦਾ ਵਿਆਹ ਹੈ ਤੇ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਸੀ, ਤੇ ਅਸੀਂ ਸੋਚਿਆ ਕਿ ਆਪਣੀ ਜਿੰਨੀ ਵੀ ਸਾਡੀ ਹੈ ਨਾ ਆਪਾਂ ਕਮਾਈ ਕਰਦੇ ਹਾਂ ਨਾ, ਉਹਦੇ 'ਚ ਹਾਂ ਵੀ ਜਿੰਨਾ ਕੁ ਸਾਡੀ ਔਕਾਤ ਹੈ, ਜਿੰਨੀ ਕੁ ਸਾਡੀ ਪਹੁੰਚ ਹੈ ਹਨਾ, ਵੀ ਓਨਾ ਕੁ ਅਸੀਂ ਜ਼ਰੂਰ ਦੇ ਕੇ ਜਾਈਏ।
ਹੂੰ ਕਮਾਈ ਚ ਦਸਵੰਧ ਜਿਹੜਾ ਵੀ ਹੁੰਦਾ।
ਤੇ ਇੱਕ ਆਪਣੇ ਭੈਣ ਨੇ ਸਰਬਜੀਤ ਕੌਰ ਯੂਕੇ ਤੋਂ, ਤੇ ਉਹਨਾਂ ਉਹ ਕਹਿੰਦੇ ਕਿ ਮੇਰੇ ਵੱਲੋਂ ਵੀ ਜ਼ਰੂਰ ਦੇ ਕੇ ਆਇਓ ਹਨਾ, ਵੀ ਜਿੰਨੀ ਕੁ ਸਾਡੀ ਪਹੁੰਚ ਹੈ, ਵੀ ਆਪਾਂ ਜਿੰਨੇ ਕੁ ਜੋਗੇ ਹੈਗੇ ਆ ਯਾਰ ਆਪਾਂ ਨੂੰ ਇੰਨਾ ਕੁ ਦਸਵੰਧ ਕੱਢਣਾ ਚਾਹੀਦਾ। ਖਾਸ ਕਰਕੇ ਇਹੋ ਜਿਹੇ ਕੰਮਾਂ ਦੇ ਵਿੱਚ ਜ਼ਰੂਰ ਕੱਢਿਆ ਕਰੋ ਜਿੱਥੇ ਧੀਆਂ ਦਾ ਕੰਮ ਹੋਵੇ ਕਿ ਨਹੀਂ। ਤੇ ਉਹਨਾਂ ਦੀ ਬੇਟੀ ਦਾ ਅੱਜ ਵਿਆਹ ਹੈ ਤੇ ਅਸੀਂ ਉੱਥੇ ਚੱਲੇ ਆ। ਤੇ ਪਿੰਡ ਹੈਗਾ ਸਿਬੀਆ, ਰਾਮ ਰਾਮਨਗਰ ਸਿਬੀਆ, ਰਾਮਨਗਰ ਸਿਬੀਆ ਪਿੰਡ ਹੈ ਹਨਾ।
ਰਾਮਨਗਰ।
ਤੇ ਆਪਣੇ ਇੱਥੇ ਮੰਮੀ ਐਡਮਿਟ ਸੀ ਉਸ ਯਾਨੀ ਕਿ ਸਿਬੀਆ ਹਸਪੀਟਲ ਸੀ ਨਾ, ਤੇ ਉਸੇ ਪਿੰਡ ਦਾ ਹੀ ਯਾਨੀ ਕਿ ਨਾਮ ਤੇ ਹੀ ਉੱਪਰ ਉਹਨਾਂ ਨੇ ਹਸਪੀਟਲ ਬਣਾਇਆ ਹੋਇਆ, ਯਾਨੀ ਕਿ ਡਾਕਟਰ ਸਾਹਿਬ ਵੀ ਸਿਬੀਆ ਪਿੰਡ ਦੇ ਨੇ ਹਨਾ। ਤੇ ਬਸ ਆਪਾਂ ਚੱਲਦੇ ਆ ਥੋੜੇ ਟਾਈਮ ਤੱਕ, ਵੈਸੇ ਤਾਂ ਆਪਾਂ ਲੇਟ ਹੋ ਗਏ, ਘਰ ਦੇ ਕੰਮ ਹੋ ਗਏ ਬਹੁਤ ਸਾਰੇ, ਇੱਧਰ ਉੱਧਰ ਖਿਲਰੇ ਪਏ ਸੀ, ਉਹ ਸੈੱਟ ਕਰਨ ਲੱਗ ਗਏ। ਤੇ ਬਾਕੀ ਬੱਚਿਆਂ ਨੂੰ ਤੁਹਾਨੂੰ ਪਤਾ ਛੁੱਟੀਆਂ ਚੱਲ ਰਹੀਆਂ ਨੇ, ਇਸ ਕਰਕੇ ਵੀ ਬੱਚਿਆਂ ਕਰਕੇ ਥੋੜਾ ਬਹੁਤਾ ਲੇਟ ਹੋ ਜਾਂਦੇ ਆ। ਤੇ ਅੱਜ ਜਦੋਂ ਕਿਤੇ ਜਾਣਾ ਹੋਵੇ ਨਾ, ਉਧਰ ਆਂਟੀ ਨੇ ਵੀ ਨਹੀਂ ਆਈ ਹੈਗੀ, ਹੈਲਪ ਵਾਲੀ ਭੈਣ ਵੀ ਨਹੀਂ ਆਈ ਹੈਗੀ ਅੱਜ, ਤੇ ਅੱਜ ਸਾਰੇ ਕੰਮ ਆਪ ਹੀ ਕਰਨੇ ਪਏ। ਤੇ ਚਲੋ ਕੋਈ ਗੱਲ ਨਹੀਂ, ਜਿਵੇਂ ਤਿਵੇਂ ਕਰਕੇ ਚਾਹੇ ਲੇਟ ਹੀ ਸਹੀ, ਕਿਉਂਕਿ ਥੋੜਾ ਟਾਈਮ ਬੈਠਾਂਗੇ, ਚਾਹ ਪਾਣੀ ਪੀਵਾਂਗੇ ਤੇ ਸ਼ਗਨ ਦੇ ਕੇ ਤੇ ਫਿਰ ਆਪਾਂ ਆ ਜਾਂਗੇ, ਕਿਉਂਕਿ ਆਉਂਦੇ ਹੋਏ ਸਾਰਾ ਕੰਮ ਚੱਕਣਾ ਬੁਟੀਕ ਦਾ ਆਪਣੇ, ਕਿਉਂਕਿ ਕੱਲ ਮੰਡੇ ਆ ਤੇ ਜਿਵੇਂ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਜਿਹੜਾ ਲੜਾਈ ਲੜੂਈ ਲੱਗਣ ਵਾਲਾ ਸੀ ਉਹ ਕੰਮ ਸਾਰਾ ਕੈਂਸਲ ਹੋ ਗਿਆ, ਤੇ ਬਹੁਤ ਹੀ ਵਧੀਆ ਗੱਲ ਹੋਈ, ਕਿਉਂਕਿ ਸਾਨੂੰ ਡਰ ਸੀ ਕਿਤੇ ਨਾ ਕਿਤੇ ਸਾਡੇ ਕੰਮ ਤੇ ਵੀ ਬਹੁਤ ਫਰਕ ਪੈਣਾ ਸੀ। ਤੇ ਕੁਛ ਕੋਰੀਅਰ ਆਪਾਂ ਭੇਜ ਨਹੀਂ ਸੀ ਰਹੇ ਹੈਗੇ ਵੀ ਕਿਤੇ ਜ਼ਿਆਦਾ ਕੰਮ ਵੱਧ ਗਿਆ ਤੇ ਕੋਰੀਅਰ ਰਸਤੇ 'ਚ ਹੀ ਰਹਿ ਜਾਣਾ ਨਾ, ਕੋਈ ਫਾਇਦਾ ਨਹੀਂ ਹੈਗਾ ਵੀ ਭੈਣਾਂ ਵੀ ਪਰੇਸ਼ਾਨ ਹੋਣਗੀਆਂ, ਆਪਾਂ ਵੀ ਪਰੇਸ਼ਾਨ ਹੋਣਾ ਹੋਵਾਂਗੇ। ਇਸ ਕਰਕੇ ਆਪਾਂ ਵੇਟ ਕਰ ਰਹੇ ਸੀ ਵੀ ਥੋੜਾ ਦੇਖ ਲਈਏ ਵੀ ਕਦੋਂ ਇਹ ਸਾਰਾ ਜਿਹੜਾ ਮਾਮਲਾ ਠੰਡਾ ਹੁੰਦਾ। ਚਲੋ ਕੱਲ ਸਾਰਾ ਕੁਝ ਫਾਈਨਲ ਹੋ ਗਿਆ ਹਨਾ, ਤੇ ਹੁਣ ਆਪਾਂ ਮੰਡੇ ਤੋਂ ਰੈਗੂਲਰ ਜਿਹੜੇ ਕੋਰੀਅਰ ਵਗੈਰਾ ਨੇ ਉਹ ਭੇਜਦੇ ਆ, ਕਿਉਂਕਿ ਕਾਫੀ ਭੈਣਾਂ ਟੈਨਸ਼ਨ 'ਚ ਆਈਆਂ ਪਈਆਂ ਨੇ ਵੀ ਹਾਏ ਪਤਾ ਨਹੀਂ ਕੋਰੀਅਰ ਆਉਣੇ ਆ ਕਿ ਨਹੀਂ ਆਉਣੇ ਹੈਗੇ। ਤੇ ਬਾਕੀ ਸੁਨਾਮ ਆਪਾਂ ਪਹੁੰਚ ਗਏ ਆ। ਪ੍ਰਧਾਨ ਸਾਹਿਬ ਸਾਡੇ ਕੁਝ ਨਹੀਂ ਬੋਲ ਰਹੇ ਹੈਗੇ, ਤੇ ਉਹ ਮੇਰੇ ਵੱਲ ਵੇਖੀ ਜਾਂਦੇ ਕਿ ਅਮਨ ਕੱਲੀ ਗੱਲਾਂ ਕਰੀ ਜਾਂਦੀ ਤੇ ਮੈਂ ਕੋਈ ਸਾਥ ਨਹੀਂ ਦੇਣਾ ਚਾਹੁੰਦਾ ਹੈਗਾ। ਕੋਈ ਗੱਲ ਨਹੀਂ ਪ੍ਰਧਾਨ। ਤੇ ਅੱਜ ਮੇਰੇ ਵਾਲ ਖਰਾਬ ਹੋ ਗਏ ਯਾਰ, ਪਤਾ ਨਹੀਂ ਕਿੱਦਾਂ ਮੇਰੇ ਵਾਲ ਗਿੱਲੇ ਹੋ ਗਏ ਤੇ ਮੈਂ ਜੂੜਾ ਕਰ ਲਿਆ ਤੇ ਮੇਰੇ ਵਾਲਾਂ 'ਚ ਨਾ ਬੈਂਡ ਪੈ ਗਿਆ। ਹੁਣ ਪਤਾ ਨਹੀਂ, ਦੇਖਦੇ ਆ ਆਉਂਦੇ ਹੋਏ ਮੈਂ ਆਪਣੇ ਜਿਹੜੇ ਸਲੂਨ ਵਾਲਾ ਵੀਰਾ ਹਰਸ਼, ਉਹਦੇ ਨਾਲ ਮੈਂ ਗੱਲ ਕਰਦੀ ਵੀ ਇਹਦਾ ਕੀ ਹੱਲ ਹੋ ਸਕਦਾ। ਆਹ ਦੇਖੋ, ਜਿਹੜੀ ਕੱਲ ਗੱਲ ਕਰ ਰਹੇ ਸੀ ਨਾ, ਗਗਨ ਨੂੰ ਇਦਾਂ ਕਿਹਾ ਇਦਾਂ ਕਰਨਾ ਹੈ, ਆਵੇ ਕਹਿੰਦਾ ਇੱਧਰ ਨੂੰ ਆਓ।
ਤੇ ਇੱਕ ਗੱਲ ਹੋਰ, ਅੱਜ ਹੈਗਾ ਮਦਰਸ ਡੇ ਤੇ ਸਾਰੇ ਨਾ ਮਾਵਾਂ ਨੂੰ ਮਦਰਸ ਡੇ ਦੀਆਂ ਬਹੁਤ ਬਹੁਤ ਵਧਾਈਆਂ।
ਹਾਂ ਯਾਰ, ਤੇ ਆਪਾਂ ਵੀ ਅੱਜ ਛੋਟਾ ਜਿਹਾ ਪ੍ਰੋਗਰਾਮ ਘਰੇ ਕਰਨਾ, ਠੀਕ ਹੈ?
ਹੂੰ ਅੱਜ ਮੰਮੀ ਨੂੰ ਆਪਾਂ ਸਰਪ੍ਰਾਈਜ਼ ਦੇਣਾ ਹੈ।
ਠੀਕ ਹੈ, ਆਪਾਂ ਜਾਂਦੇ ਸਾਰਾ ਕੁਝ ਕਰਕੇ ਜਾਵਾਂਗੇ। ਹਾਂ, ਉਹਨਾਂ ਨੂੰ ਕੁਝ ਨਹੀਂ ਪਤਾ ਹੈਗਾ। ਉਹ ਤੇ ਮੈਨੂੰ ਲੱਗਦਾ ਨਹਾ ਨੂਹ ਕੇ ਬੈਠੀਆਂ ਸਵੇਰ ਦੀਆਂ।
ਤੇ ਆਪਾਂ ਤੇਲ ਪਵਾ ਲਿਆ ਹੁਣ।
ਤੇ ਹੋਰ ਤੇਲ ਪਵਾਈਏ ਤੇ ਅੱਗੇ ਨੂੰ ਜਾਈਏ।
ਹਜ਼ਾਰ ਰੁਪਏ ਦਾ ਪਾ ਦੇ ਵੀਰੇ।
ਇਹਦੇ ਤੋਂ ਆਪਾਂ ਸੌਖਾ ਹੀ ਆ ਗਏ।
ਹੂੰ, ਸੌਖਾ ਹੀ ਤਾਂ ਨੇੜੇ ਹੀ ਹੈ।
ਅੱਛਾ, ਮੈਂ ਕਿਤੇ ਹੋਰ ਪਿੰਡ ਹੈ ਕੋਈ। ਲਓ ਜੀ, ਆਪਾਂ ਪਿੰਡ ਪਹੁੰਚ ਗਏ ਤੇ ਹੁਣ ਪ੍ਰਧਾਨ ਸਾਹਿਬ ਲੱਭਣਗੇ ਉਹ ਲੋਕੇਸ਼ਨ ਜਿੱਥੇ ਆਪਾਂ ਪਹੁੰਚਣਾ ਹੈ, ਤੇ ਟਾਈਮ ਬਹੁਤ ਹੋ ਗਿਆ ਆਪਾਂ ਬਹੁਤ।
ਲੇਟ ਹੋ ਗਏ ਕੁਝ ਤਾਂ ਮੈਂ ਪੱਗ ਬੰਨ੍ਹਦੇ ਹੋਏ ਲੇਟ ਹੋ ਗਿਆ।
ਹੋਰ ਅੱਜ ਤਾਂ ਪ੍ਰਧਾਨ ਸਾਹਿਬ ਦੀ ਨਾ ਪੱਗ ਹੀ ਸੈੱਟ ਨਹੀਂ ਆਈ ਹੈਗੀ।
ਘੱਟੋ ਘੱਟ ਦਸ ਵਾਰੀ ਬੰਨੀ ਹੋਣੀ, ਇੱਕ ਘੰਟਾ ਲੱਗ ਜਾਣਾ ਮੈਨੂੰ ਪੱਗ ਬੰਨਣ ਲੱਗੇ। ਸੈੱਟ ਹੀ ਨਹੀਂ ਆ ਰਹੀ ਸੀ ਪੱਗ, ਬੜੀ ਮੁਸ਼ਕਿਲ ਨਾਲ ਸੈੱਟ ਆਈ।
ਹੂੰ ਚਲ ਇੰਨਾ ਸ਼ੁਕਰ ਕਿ ਪ੍ਰਧਾਨ ਸਾਹਿਬ ਮੈਨੂੰ ਨਹੀਂ ਕੁਝ ਬੋਲੇ ਹੈਗੇ।
ਹੂੰ,
ਪਹਿਲਾਂ ਤਾਂ ਕਹਿੰਦੇ ਹੁੰਦੇ ਅੱਜ ਜਾਣਾ, ਕੱਲ ਨਹੀਂ ਜਾ ਸਕਦੇ ਆਪਾਂ। ਮੈਂ ਨਹੀਂ।
ਹਾਂ, ਮੈਂ ਯਾਰ ਜਦੋਂ ਪੱਗ ਹੀ ਨਹੀਂ ਬੰਨੀ ਯਾਰ ਫਿਰ ਕੀ ਕਰਨਾ, ਇੱਕ ਤਾਂ ਲੇਟ ਹੋਈ ਜਾਂਦੇ ਆਪਾਂ ਨਾ।
ਹੋਰ ਤੁਹਾਨੂੰ ਦੂਜੀ ਪੱਗ ਲਿਆ ਕੇ ਦਿੰਦੇ ਇੱਕ।
ਹੂੰ, ਪਿੰਡ ਵੀ ਵਧੀਆ ਲੱਗ ਰਿਹਾ, ਸਾਫ ਸੁਥਰਾ ਜਿਹਾ ਨਾ।
ਹਾਂ, ਇਹ ਤਾਂ ਸੋਹੀਆ ਪਿੰਡ ਆ ਰਿਹਾ ਤਿੰਨ ਕਿਲੋਮੀਟਰ।
ਸੋਹੀਆ ਪਿੰਡ ਤਿੰਨ ਕਿਲੋਮੀਟਰ ਹੋ ਗਿਆ ਨਾ।
ਹੂੰ
ਇਹ ਸੀਵੀਆ ਪਿੰਡ ਹੈ।
ਇਹ ਸੀਵੀਆ ਰਾਮ ਰਾਮਨਗਰ ਸੀਵੀਆ, ਇੱਕ ਰਾਮਗੜ੍ਹ ਸੀਵੀਆ ਨਹੀਂ ਹੈਗਾ?
ਹਾਂ, ਰਾਮਗੜ੍ਹ ਸੀਵੀ, ਰਾਮਗੜ੍ਹ ਪਿੰਡ ਹੈ, ਰਾਮਗੜ੍ਹ ਸੀਵੀਆ ਨਹੀਂ ਹੈਗਾ।
ਇੱਕ ਰਾਮ ਘਰ ਬੜਾ ਸੋਹਣਾ, ਘਰ ਕਿੰਨਾ ਸੋਹਣਾ ਖੁੱਲਾ ਡੁੱਲਾ ਜਿਹਾ ਨਾ।
ਹੂੰ, ਇੱਥੇ ਪੁੱਛਣਾ ਪਊਗਾ ਆਪਾਂ ਨੂੰ।
ਨਹੀਂ, ਕੋਠੀ ਬਣਾਈ ਕਿਸੇ ਨੇ। ਹੂੰ ਆ ਬਹੁਤ ਸੋਹਣਾ ਪਿੰਡ ਆ, ਸਾਫ ਸੁਥਰਾ ਜਿਹਾ, ਖੁੱਲਾ ਡੁੱਲਾ ਜਿਹਾ। ਗਲੀਆਂ ਕਿੰਨੀਆਂ ਖੁੱਲੀਆਂ ਨੇ ਯਾਰ।
ਹੂੰ, ਆਪਾਂ ਕਿਹੜਾ ਕੀ ਕਿਹਾ ਸੀ ਉਹ?
ਗਲੀ ਚ ਮੁੜ ਜਿਓ ਜੀ, ਫਿਰ ਅੱਗੇ ਇੱਧਰ ਨੂੰ ਘੁੰਮ ਜਿਓ ਜੀ, ਠੀਕ ਹੈ ਜੀ।
ਓਕੇ, ਠੀਕ ਹੈ।
ਫਿਰ ਇੱਧਰ ਨੂੰ ਘੁੰਮ ਕੇ ਇੱਧਰ ਨੂੰ ਆਇਓ, ਫਿਰ ਸਿੱਧਾ ਹੀ ਪਿਆ
ਇੱਕ ਪੇੜ ਦੀ ਦੁਕਾਨ ਆਊਗੀ।
ਹਾਂ,
ਇੱਧਰ ਇੱਧਰ ਪਾਸੇ ਇੱਕ ਐਵੇਂ ਮੁੜ ਜਾਓ ਕਿੱਧਰ ਨੂੰ।
ਹਾਂ।
ਆ ਚੱਲੀਏ,
ਨਾਲ ਚੱਲੋ ਆ ਸਾਡੇ ਨਾਲ।
ਆਏ ਬਾਹਰ ਚੱਲੀਏ।
ਆ ਚੱਲੀ ਆ ਚੱਲ।
ਕਹਿੰਦੇ ਚੱਲੀਏ, ਸੱਚੀ ਆ ਗਏ। ਕਹਿੰਦੇ ਚੰਗਾ ਹੀ ਨਾਲ ਹੀ ਜਾਂਦੇ ਆ, ਕਹਿੰਦੇ ਤੁਹਾਡੇ ਗੱਡੀ 'ਚ ਨਹੀਂ ਬੈਠੇ ਹੈਗੇ। ਆਹ ਦੇਖੋ, ਹੁਣ ਛੱਡ ਕੇ ਆਉਣਗੇ।
ਹੁਣ ਆਪਾਂ ਨੂੰ ਘਰ ਤੱਕ ਛੱਡ ਕੇ ਆਉਣਗੇ ਇਹ।
ਆਹ ਹੁੰਦਾ ਪਿੰਡਾਂ ਦੇ ਵਿੱਚ ਮਾਹੌਲ ਹਨਾ, ਵੀ ਜੇ ਕਿਸੇ ਨੂੰ ਨਹੀਂ ਪਤਾ ਨਾ, ਅਗਲਾ ਧੁਰ ਪਹੁੰਚਾ ਕੇ ਆਉਂਦਾ।
ਹਾਂ।
ਇਹੋ ਜਿਹੀ ਗੱਲ ਨਹੀਂ ਹੈਗੀ। ਦੇ ਲੋ, ਗੱਡੀ 'ਚ ਨਹੀਂ ਬੈਠੇ ਹੈਗੇ ਬੋਲੇ ਜੇ। ਹਾਏ, ਭੱਜ ਕੇ ਜਾ ਰਹੇ ਵਿਚਾਰੇ। ਹਾਂ ਦੇਖੋ ਕਿੱਧਰ ਗਏ। ਚਲੋ ਜੀ, ਆਪਾਂ ਸ਼ਗਨ ਦੇ ਕੇ ਤੇ ਰਾਈਟ ਵੇ ਆਪਾਂ ਵਾਪਸ ਆ ਗਏ। ਜ਼ਿਆਦਾ ਟਾਈਮ ਲੱਗ ਗਿਆ ਉੱਥੇ ਸਾਨੂੰ, ਸਿਰਫ ਪੰਦਰਾਂ ਕੁ ਮਿੰਟ ਲੱਗੇ ਸੀ ਹਨਾ। ਤੇ ਉਸ ਤੋਂ ਬਾਅਦ ਸਾਡਾ ਪ੍ਰੋਗਰਾਮ ਬਣਿਆ ਕਿ ਥੋੜੀ ਬਹੁਤੀ ਨਾ ਸ਼ਾਪਿੰਗ ਕਰਨੀ ਹੈ ਅੰਮ੍ਰਿਤ ਬੇਟਾ ਵਾਸਤੇ, ਰਾਜਾ ਬੇਟਾ ਵਾਸਤੇ। ਤੇ ਕੁੰਦਰ ਕਹਿੰਦਾ ਆਪਾਂ ਹੁਣੇ ਦੋਨੇ ਜਾਣੇ ਖਰੀਦ ਲਿਆਉਂਦੇ ਜਿਹੜਾ ਕੁਝ ਖਰੀਦਣਾ। ਤੇ ਮੈਂ ਕੁੰਦਰ ਨੂੰ ਕਿਹਾ ਮੈਂ ਹੁਣ ਧੁੱਪ ਬਹੁਤ ਹੈ, ਵੀ ਵੀ ਧੁੱਪੇ ਨਹੀਂ ਫਿਰਿਆ ਜਾਣਾ ਹੈਗਾ। ਇੱਕ ਸਾਡੀ ਜਿਹੜੀ ਕਿਲਾ ਮਾਰਕੀਟ ਨਾ, ਤੇ ਉਹ ਸ਼ਾਮ ਨੂੰ ਵਧੀਆ ਲੱਗਦੀ ਹੁੰਦੀ ਹੈ ਨਾ। ਤੇ ਫਿਰ ਅਸੀਂ ਦੋਨਾਂ ਨੇ ਸਾ- ਸੋਚਿਆ ਕਿ ਸਾਨੂੰ ਭੁੱਖ ਲੱਗੀ ਏ, ਵੀ ਆਪਾਂ ਕੀ ਖਾਈਏ ਨਾ।
ਹੂੰ।
ਤੇ ਅਸੀਂ ਉੱਥੋਂ ਨਾ ਸੈਂਡਵਿਚ ਪੈਕ ਕਰਵਾ ਲਏ। ਸੈਂਡਵਿਚ ਪੈਕ ਕਰਾਏ ਤੇ ਮੇਰੇ ਧਿਆਨ ਚ ਆ ਗਿਆ ਨਾ, ਮੈਂ ਨਾ ਇੱਕ ਬਹੁਤ ਟਾਈਮ ਪਹਿਲਾਂ ਇੱਕ ਵੀਡੀਓ ਦੇਖੀ ਹੋਈ ਸੀ ਆਪਣੇ ਸੰਗਰੂਰ ਆਊਟਲੈਟ ਦੀ, ਤੇ ਉੱਥੇ ਮੈਂ ਦੇਖਿਆ ਸੀ ਵੀ ਕਿਸੇ ਨੇ ਨਾ ਵੀਡੀਓ ਪਾਈ ਸੀ ਵੀ ਆਹ ਵਾਲੀ ਜਗ੍ਹਾ ਤੇ ਇੱਥੋਂ ਵੀ ਆਹ ਕੁਝ ਜਿਹੜਾ ਖਾਣ ਨੂੰ ਮਿਲਦਾ ਕਿ ਬਹੁਤ ਵਧੀਆ ਮਿਲਦਾ ਹਨਾ।
ਆ ਚੀਜ਼ਾਂ ਮਿਲਦੀਆਂ।
ਤੇ ਮੈਂ ਕੁਲਿੰਦਰ ਨੂੰ ਕਿਹਾ ਮੈਂ ਆਪਾਂ ਵੀ ਵੈਸੇ ਹੀ ਉਹ ਸੈਂਡਵਿਚ ਪੈਕ ਕਰਾ ਲਿਆ, ਆਪਾਂ ਨੂੰ ਉੱਥੇ ਜਾਣਾ ਚਾਹੀਦਾ ਸੀ। ਤੇ ਕੁਲਿੰਦਰ ਕਹਿੰਦੇ ਚੱਲ ਕੋਈ ਗੱਲ ਨਹੀਂ ਵੀ ਸੈਂਡਵਿਚ ਪੈਕ ਰਹਿਣ ਦਿੰਦੇ ਆ ਤੇ ਆਪਾਂ ਉੱਥੇ ਚੱਲਦੇ ਹਾਂ ਨਾ। ਤੇ ਜਦੋਂ ਆਪਾਂ ਤੁਰਨ ਲੱਗੇ ਨਾ ਤੇ ਰਸਤੇ 'ਚ ਹੀ ਮੇਰਾ ਦਿਲ ਨੂੰ ਹੋਣ ਲੱਗਿਆ ਵੀ ਨਹੀਂ ਯਾਰ ਆਪਾਂ ਦੋਨਾਂ ਨੇ ਨਹੀਂ ਜਾਣਾ, ਵੀ ਸਾਡਾ ਜਿਹੜੀ ਅਸਲੀ ਟੀਮ ਤਾਂ ਸਾਡੀ ਘਰ ਬੈਠੀ ਹੈ, ਵੀ ਉਹਨਾਂ ਨੂੰ ਵੀ ਉਹ ਨਾਲ ਹੁੰਦੇ ਤੇ ਜ਼ਿਆਦਾ ਵਧੀਆ ਸੀ, ਵੀ ਆਪਾਂ ਇਕੱਲੇ ਖਾਵਾਂਗੇ ਤੇ ਕੋਈ ਫਾਇਦਾ ਨਹੀਂ ਹਨਾ, ਵੀ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਣਾ ਚਾਹੀਦਾ ਸੀ। ਤੇ ਕੁਲਿੰਦਰ ਕਹਿੰਦਾ ਵੀ ਕੋਈ ਗੱਲ ਨਹੀਂ ਆਪਾਂ ਘਰ ਚੱਲਦੇ ਹਾਂ ਤੇ ਘਰੋਂ ਆਪਾਂ ਉਹਨਾਂ ਨੂੰ ਨਾਲ ਲੈ ਕੇ ਆਉਂਦੇ ਹਾਂ, ਕਿਉਂਕਿ ਮੰਮੀ ਹੋਰਾਂ ਨੇ ਤੁਹਾਨੂੰ ਪਤਾ ਆਉਣਾ ਨਹੀਂ, ਉਹਨਾਂ ਨੇ ਤੇ ਘਰੇ ਹੀ ਰਹਿਣਾ ਏ। ਤੇ ਆਪਾਂ ਗਗਨ ਨੂੰ, ਬੱਚਿਆਂ ਨੂੰ, ਫਤਿਹ ਨੂੰ ਤੇ ਪ੍ਰਨੀਤ ਨੂੰ ਨਾਲ ਲੈ ਕੇ ਆਉਂਦੇ ਹਾਂ। ਤੇ ਹੁਣ ਅਸੀਂ ਸੰਗਰੂਰ ਤੋਂ ਪਿੰਡ ਚੱਲੇ ਹਾਂ ਵਾਪਸ, ਨਾਲੇ ਤਾਂ ਆਪਾਂ ਜਿਹੜੇ ਥੋੜੇ ਸੁਨਾਮ ਵਾਲੇ ਕੰਮ ਨੇ ਉਹ ਕਰ ਲਾਂਗੇ, ਕਿਉਂਕਿ ਅੱਜ ਸੰਡੇ ਆ ਤੇ ਸੰਡੇ ਨੂੰ ਮਾਰਕੀਟ ਜਲਦੀ ਬੰਦ ਹੋ ਜਾਂਦੀ ਏ। ਤੇ ਜਿਹੜਾ ਆਪਣਾ ਸਮਾਨ ਥੋੜ੍ਹਾ ਬਹੁਤ ਚੱਕ ਕੇ ਲੈ ਕੇ ਆਉਣਾ ਘਰੇ ਉਹ ਲੈ ਜਾਂਗੇ। ਤੇ ਨਾਲੇ ਆਪਾਂ ਬੱਚਿਆਂ ਨੂੰ ਫੋਨ ਕਰਤਾ ਵੀ ਤੁਸੀਂ ਤਿਆਰ ਹੋ ਜਾਓ ਤੇ ਅਸੀਂ ਆਉਂਦੇ ਹਾਂ, ਤੇ ਫਿਰ ਆਪਾਂ ਸ਼ਾਮ ਨਾਲ ਤੇ ਸ਼ਾਪਿੰਗ ਕਰਨ ਚੱਲਾਂਗੇ, ਨਾਲੇ ਆਪਾਂ ਕੁਛ ਬਾਹਰੋਂ ਥੋੜ੍ਹਾ ਬਹੁਤਾ ਖਾਣ ਪੀਣ ਦਾ ਜਿਹੜਾ ਕਰਨਾ ਹੋਇਆ ਉਹ ਕਰ ਲਾਂਗੇ, ਕਿਉਂਕਿ ਆਪਾਂ ਤਾਂ ਡੇਲੀ ਜਾਂਦੇ ਰਹਿੰਦੇ ਹਾਂ ਵੀ ਬੱਚਿਆਂ ਨੂੰ ਬਹੁਤ ਘੱਟ ਟਾਈਮ ਮਿਲਦਾ, ਗਗਨ ਨੂੰ ਵਿਚਾਰੀ ਨੂੰ ਟਾਈਮ ਨਹੀਂ ਮਿਲਦਾ ਹੈਗਾ ਜਾਣ ਦਾ।
ਹੂੰ
ਤੇ ਸੋਚਿਆ ਕਿ ਅੱਜ ਛੁੱਟੀ ਹੈ, ਕਿਉਂਕਿ ਕੱਲ੍ਹ ਤੋਂ ਉਹਨਾਂ ਦੇ ਸਕੂਲ ਫੇਰ ਰੈਗੂਲਰ ਹੋ ਜਾਣੇ ਨੇ, ਤਾਂ ਫਿਰ ਟਾਈਮ ਨਹੀਂ ਲੱਗਣਾ ਹੈਗਾ। ਤੇ ਇਸ ਕਰਕੇ ਆਪਾਂ ਬੱਚਿਆਂ ਨੂੰ ਲੈਣ ਚੱਲਦੇ ਆ। ਪਤਾ ਨਹੀਂ ਯਾਰ ਮੈਨੂੰ ਏਦਾਂ ਕਾਹਤੋਂ ਹੁੰਦਾ, ਮੈਂ ਕਦੀ ਨਹੀਂ ਸੋਚਿਆ ਕਿ ਮੈਂ ਤੇ ਕੁਲਿੰਦਰ ਇਕੱਲੇ ਜਾਈਏ, ਵੀ ਜਾਂ ਮੈਂ ਕੁਲਵਿੰਦਰ ਵੀ ਹੋਈਏ ਜਾਂ ਪ੍ਰਨੀਤ ਹੋਵੇ ਹਨਾ। ਐ ਹੁੰਦਾ ਕਿ ਨਹੀਂ ਯਾਰ ਗਗਨ ਫਤਿਹ ਸਾਡੀ ਜ਼ਿੰਦਗੀ ਦਾ ਜਾਂ ਸਾਡੇ ਸਰੀਰ ਦਾ ਇੱਕ ਅੰਗ ਨਹੀਂ ਆਪਾਂ ਕਹਿ ਦਿੰਦੇ ਨਾ ਵੀ ਏਦਾਂ ਨੇ, ਵੀ ਉਹਨਾਂ ਤੋਂ ਬਗੈਰ ਆਪਾਂ ਕਿਤੇ ਨਹੀਂ ਜਾਣਾ। ਇਹ ਸੱਚਾਈ ਹੈ, ਮੈਂ ਕੋਈ ਇਹ ਫੁਕਰੀ ਨਹੀਂ ਮਾਰ ਰਹੀ, ਕੋਈ ਫੜ ਨਹੀਂ ਮਾਰ ਰਹੀ ਹੈਗੀ।
ਖਾਧਾ ਵੀ ਨਹੀਂ ਜਾਣਾ ਸੀ ਆਪਣੇ ਕੋਲ ਉੱਥੇ।
ਹਾਂ, ਤੇ ਮੈਨੂੰ ਇਹ ਪਤਾ ਕਿ ਵਾਕਈ ਅਸੀਂ ਨਹੀਂ ਖਾ ਸਕਦੇ, ਕਿਉਂਕਿ ਜਦੋਂ ਅਸੀਂ ਤੁਰੇ ਆ ਰਸਤੇ 'ਚੋਂ ਹੀ ਤੇ ਉਦੋਂ ਮੇਰੇ ਦਿਲ ਨੂੰ, ਮੈਂ ਤੁਹਾਨੂੰ ਕਿਹਾ ਮੈਂ ਮੇਰਾ ਨਹੀਂ ਦਿਲ ਕਰਨ ਦਿਆ ਵੀ ਆਪਾਂ ਇਕੱਲੇ ਕੁਝ ਖਾ ਕੇ ਆਈਏ। ਕਹਿੰਦੇ ਕੋਈ ਗੱਲ ਨਹੀਂ ਆਪਾਂ ਲੈ ਆਉਂਦੇ ਉਹਨਾਂ ਨੂੰ ਜਾ ਕੇ ਹਨਾ। ਤੇ ਉਹਨਾਂ ਦੇ ਨਾਲ ਹੀ ਯਾਰ ਸਾਨੂੰ ਐ ਲੱਗਦਾ ਵੀ ਸਾਡਾ ਪਰਿਵਾਰ ਹੈ, ਜਿੰਨਾ ਚਿਰ ਉਹ ਨਹੀਂ ਨਾਲ ਹੁੰਦੇ ਸਾਨੂੰ ਐ ਲੱਗਦਾ ਵੀ ਆਪਾਂ ਅਧੂਰੇ ਜਿਹੇ ਆ। ਤੇ ਹੁਣ ਪ੍ਰਨੀਤ ਨੂੰ ਫੋਨ ਕੀਤਾ ਤੇ ਪ੍ਰਨੀਤ ਕਹਿੰਦਾ ਮੰਮਾ ਮੈਂ ਰੋਟੀ ਖਾ ਰਿਹਾ। ਤੇ ਤੁਸੀਂ ਸੋਚ ਕੇ ਦੇਖੋ ਨਾ ਵੀ ਮੇਰਾ ਪੁੱਤ ਘਰੇ ਆਲੂ ਬਤੌਰ ਸਬਜ਼ੀ ਰੋਟੀ ਖਾ ਰਿਹਾ, ਮੈਂ ਉੱਥੇ ਕੁਝ ਹੋਰ ਖਾਂਦੀ ਤੇ ਕਿੱਦਾਂ ਦਾ ਲੱਗਦਾ।
ਅੱਛਾ,
ਮੈਂ ਮਾਂ ਥੋੜੀ ਹੈ ਨਾ, ਅੱਜ ਹੈ ਵੀ ਮਦਰ ਡੇ ਆ ਤੇ ਲੱਖ ਲਾਹਨਤ ਹੈ ਜੀ ਮਾਂ ਤੇ ਹਨਾ, ਜੇ ਮੈਂ ਇਹੋ ਜਿਹਾ ਕੰਮ ਕਰਦੀ।
ਹਾਂ, ਅੱਜ ਅਮਨ ਵੱਲੋਂ ਪਾਰਟੀ ਹੈ ਬੱਚਿਆਂ ਨੂੰ।
ਹਾਂ, ਅੱਜ ਮਦਰ ਡੇ ਦੀ ਸਾਰਿਆਂ ਨੂੰ ਮੇਰੇ ਵੱਲੋਂ ਪਾਰਟੀ ਦੇਣੀ ਮੈਂ ਆਪਣੇ ਜਿੰਨੇ ਵੀ ਫੈਮਿਲੀ ਮੈਂਬਰ ਨੇ, ਤੇ ਮੰਮੀ ਹੋਰਾਂ ਜੋਗਾ ਆਪਾਂ ਕੁਝ ਲੈ ਚੱਲਦੇ ਆ ਪੈਕ ਕਰਵਾ ਕੇ, ਠੀਕ ਹੈ ਹੁਣ।
ਹਾਂ, ਉਹਨਾਂ ਵਾਸਤੇ ਸਰਪ੍ਰਾਈਜ਼ ਹੈ, ਉਹਨਾਂ ਵਾਸਤੇ ਆਪਾਂ ਕੇਕ ਲੈ ਕੇ ਚੱਲਾਂਗੇ।
ਹਾਂ, ਤੇ ਉਹ ਤਾਂ ਰਾਤ ਨੂੰ ਆਪਾਂ ਕੇਕ ਦਾ ਜੋ ਵੀ ਪਲਾਨ ਕਰਨਾ, ਪ੍ਰੋਗਰਾਮ ਕਰਨਾ, ਉਹ ਰਾਤ ਨੂੰ ਕਰਾਂਗੇ, ਠੀਕ ਹੈ, ਕਿਉਂਕਿ ਹੁਣ ਆਪਾਂ ਜਾਂਦੇ ਉਹਨਾਂ ਵਾਸਤੇ ਕੁਝ ਲੈ ਚੱਲਦੇ ਆ, ਠੀਕ ਹੈ।
ਆ ਹੈਗਾ ਸੈਂਡਵਿਚ ਆਪਾਂ ਮੁੰਨ ਹੁਣ।
ਸੈਂਡਵਿਚ ਹੋ ਗਏ, ਕੁਝ ਹੋਰ ਵੀ ਲੈ ਚੱਲਦੇ ਆ, ਤੇ ਬਾਕੀ ਥੋੜਾ ਸ਼ਾਮ ਤੱਕ ਖਾ ਪੀ ਲੈਣਗੀਆਂ ਉਹ, ਤੇ ਕਿਉਂਕਿ ਖਾਣਾ ਖੂਣਾ ਤਾਂ ਉਹਨਾਂ ਕੋਲ ਬਣਨਾ ਨਹੀਂ ਵਿਚਾਰੀਆਂ ਕੋਲੋਂ, ਤੇ ਆਪਾਂ ਕਿਉਂ ਉਹਨਾਂ ਨੂੰ ਤੰਗ ਕਰਨਾ ਹਨਾ। ਤੇ ਬਾਕੀ ਚਲੋ ਚੱਲਦੇ ਆਂ ਘਰ, ਪਹਿਲਾਂ ਸੁਨਾਮੂ ਆਪਾਂ ਥੋੜਾ ਬਹੁਤਾ ਆਪਣਾ ਕੰਮ ਚੱਕ ਲਈਏ।
ਹਾਂ, ਉਹ ਫਤਿਹ ਹੋ ਰਿਹਾ ਰੈਡੀ ਓਏ, ਫਤਿਹ ਹੋ ਗਿਆ ਰੈਡੀ।
ਵਾਲ ਦੇਖੋ ਤੇ
ਆ ਕੀ ਫਤਿਹ?
ਬਾਹਰ ਸੀ।
ਇਹ ਪਤਾ ਉਹ ਸੀ ਸੈਂਡਵਿਚ ਜਿਹੇ ਲਏ ਥੋੜੇ ਜਿਹੇ।
ਨਹੀਂ,
ਹੂੰ ਸੈਂਡਵਿਚ
ਅਗਰ ਮੋਟੇ ਮੋਟੇ ਹੀ ਨੇ
ਕੀ ਕੀ ਨੇ? ਕੁਝ ਵੀ ਨਹੀਂ।
ਬਾਪੂ ਦੇ ਡੱਡੇ।
ਤਿਆਰ ਹੋਏ ਫਤਿਹ ਅੱਜ ਫਿਰ।
ਤੈ ਤਾਂ ਮੁੰਡਾ ਨਿਕਲ।
ਆਏ ਫਿਰ ਇੱਧਰ ਦੇਖ।
ਚਲੋ ਜੀ, ਘਰ ਪਹੁੰਚ ਗਏ ਸੀ ਆਪਾਂ ਤੇ ਨਾਲ ਆਪਾਂ ਨੇ ਝੋਲਾ ਵੀ ਚੱਕ ਲਿਆ ਕਿਉਂਕਿ ਸਬਜ਼ੀਆਂ ਸੁਬਜ਼ੀਆਂ ਲੈਣੀਆਂ ਪੈ ਜਾਂਦੀਆਂ ਨੇ। ਤੇ ਇਹ ਝੋਲਾ ਆਇਆ ਹੋਇਆ ਯੂਕੇ ਤੋਂ।
ਇਹ ਆ ਚੱਕ ਬੰਦ ਕਰਤਾ।
ਅਮਨ ਕਿੱਦਾਂ ਰੋ ਪਾ ਰਿਹਾ ਆ ਜਾ ਕਿਹੜੇ ਜਾ ਫਤਿਹ ਭੱਜ ਕੇ ਕਰਕੇ ਆ।
ਹੂੰ ਹੂੰ ਉਹ ਲਾਈਟ ਬੰਦ ਕਰਦੇ, ਲਾਈਟ ਚੱਲਦੀ ਕਮਰੇ ਦੀ। ਟੈਂਕੀ ਭਰੀ ਹੋਈ ਹੈ ਨਾ?
ਟੈਂਕੀ ਹਾਂ, ਜਦੋਂ ਮੈਂ ਰਾਤੀ ਉਦੋਂ ਭਰੀ।
ਹੋਰ ਕਿਤੇ ਮੌਸਮ ਖਰਾਬ ਹੈ, ਕਿਤੇ ਲਾਈਟ ਨਾ ਮੁੜ ਕੇ ਆਵੇ।
ਚੱਲ ਝੋਲਾ ਕੀ ਕਰਨਾ ਏਡਾ?
ਝੋਲਾ ਕਿ ਸਬਜ਼ੀ ਸੁਬਜ਼ੀ ਲੈਣੀ ਪੈ ਜਾਂਦੀ ਕੋਈ ਹੋਰ ਕੋਈ ਐ ਪਤਾ ਜਾਓ ਆ ਕਬੀਲਦਾਰ ਆ, ਕਿਤੇ ਕੋਈ ਕੋਈ ਸੌਦਾ ਪਤਾ ਲੈਣਾ ਪੈ ਜਾਂਦਾ।
ਓ ਹੋ ਹੋ ਹੋ। ਆਹੋ ਆਹੋ, ਚੱਲ ਚੱਲ, ਖਾ ਵੀ ਰਹੀ ਰਾ- ਨਾਲ ਤੂੰ ਤਾਂ ਹੁਣ ਤਾਂ ਤੂੰ ਸੈਂਡਵਿਚ ਖਾ ਕੇ ਹਟੀ ਐ।
ਮੈਂ ਨਹੀਂ ਖਾਧਾ ਹੈਗਾ ਕੁਝ ਵੀ।
ਫੇਰ ਇੱਧਰ ਮਾਰ ਸਿੱਧੇ।
ਹੂੰ ਬਰਸ ਕੀਤੀ ਸੀ।
ਉਹ ਮਾੜੀ ਜਿਹੀ ਗੱਡੀ ਅੱਗੇ ਨੂੰ ਉਹਦੇ ਉੱਤੇ ਖੜੀ ਆ।
ਕਿਵੇਂ ਤਿਆਰ ਖੜੇ ਸਾਰੇ। ਚਲੋ।
ਫਤਿਹ, ਫੜ ਲਓ ਫੋਨ ਮੇਰਾ।
ਕਿੱਥੇ ਮਿਲਿਆ ਇਹ?
ਇਹ ਉਹ ਜਿਹੜਾ ਅਮਨ ਦੀ ਅਲਮਾਰੀ 'ਚ ਪਿਆ ਮੇਕਅਪ ਵਾਲਾ ਸਮਾਨ, ਉਹਦੇ ਵਿੱਚ ਪਿਆ ਸੀ।
ਟੇਬਲ ਤੇ ਰੱਖ ਕੇ ਤੂੰ ਭੁੱਲੇ ਹੀ ਸੀਗੇ।
ਕਿਹੜੇ ਟੇਬਲ ਤੇ?
ਜਿਹੜੇ ਟੇਬਲ ਦੇ ਵਿੱਚ ਕੱਟੇ ਸੀ ਇਹਦੇ ਨੂੰ।
ਚਲੋ
ਨਹੀਂ ਪੁੱਤ, ਚੀਜ਼ਾਂ
ਨਹੀਂ, ਫਿਰ ਇੱਕ ਉਹ ਵਾਲਾ ਹੋਰ ਏ,
ਚੱਲੀਏ ਆਪਾਂ ਕਿ ਲੜਨਾ?
ਚੀਜ਼ਾਂ ਸਾਂਭ ਕੇ ਰੱਖਿਆ ਕਰੋ ਨਾ, ਬਾਅਦ ਚ ਲੱਭਦੇ ਰਹਿੰਦੇ।
ਇਹ ਵਾਲਾ ਹੋਰ ਏ।
ਗੱਡੀ ਆ ਰਹੀ ਆ। ਉਹ ਨਾ
ਕਰੀਮ ਵਾਈਟ।
ਨੋ ਗਾਇਸ, ਆਈ ਦੇਖੋ।
ਇਹ ਦੋ ਹੀ ਨਾ ਛੇਤੀ ਤੇ ਤੇ
ਛੋਟੇ ਜਵਾਕਾਂ ਦੀਆਂ ਹਰਕਤਾਂ ਇਹਦੀਆਂ।
ਪਲੇਨ ਜੀ ਆ ਤਾਂ।
ਪਲੇਨ ਕਿਹੜੀ?
ਹਾਂ ਠੀਕ
ਦੋਨੋਂ ਸੇਮ ਹੀ ਕਲਰ ਦੇ ਹੋ ਜਾਣਗੇ, ਉਹ ਥੋੜਾ ਨਹੀਂ।
ਇਹਦੀ ਮਾਂ ਅੱਡਾ ਕਰੂਗੀ ਕੱਪੜਾ।
ਫਤਿਹ ਹੈਲ ਕੱਟਾ ਰੋਡਾਂ ਤੇ
ਆ ਗਈ ਚੀਜ਼ ਨੇ
ਹੂੰ
ਇੱਥੇ ਲਿਖਿਆ
ਫੰਕੀ ਹੋ ਗਈ।
ਹੈਲਕਟ।
ਹੂੰ
ਮੇਰੀ ਤੇ ਸਲਾਹ ਵਾਈਟ ਜੀ ਜ਼ਿਆਦਾ ਸੋਹਣੀ ਲੱਗੂਗੀ।
ਐਲ ਕਿੱਟਰ ਰੋੜਾ ਤੇ ਲੋੜੇ ਦੇ ਜੋ
ਵਾਈਟ ਹੁਣ ਫਿਰ ਇਹਨੂੰ ਧੋਣ ਦਾ ਜੱਬ ਰਹਿੰਦਾ ਵਿਚਾਰੇ ਨੂੰ, ਉੱਥੇ ਬਾਹਰ ਜਾਣਾ ਪੈਂਦਾ ਧੋਣਾ।
ਡੀਸੈਂਟ ਜੀ ਲੁੱਕ ਲੱਗੂਗੀ ਰਾਜਾ ਤੇਰੀ।
ਡੀਸੈਂਟ ਲੁੱਕ ਨਹੀਂ ਲਵਾਉਣੀ ਹੈਗੀ ਅਸੀਂ। ਕੋਈ ਕਲਰ ਨਹੀਂ ਪਸੰਦ ਇਹਨਾਂ ਚੋਂ। ਬਲੈਕ ਵੀ ਸੋਹਣੀ ਸੀ।
ਨੋ ਰਿਸਪਾਂਸ।
ਆ ਵੀ ਸੋਹਣਾ ਕਲਰ ਹੀ,
ਹੂੰ
ਆ ਵੀ ਸੋਹਣਾ ਕਲਰ ਆ ਜੇ।
ਉਹਦੇ ਨਾਲ ਬਲੈਕ ਸ਼ਾਰਟਸ ਨਾਲ ਸੋਹਣਾ ਲੱਗੂਗਾ। ਆਹ ਦੇਖ ਲਓ, ਆ ਵੀ ਸੋਹਣਾ ਕਲਰ
ਇਹਦੇ ਨਾਲ ਦਾ ਕਲਰ ਇਹਨੇ ਲੈ ਕੇ ਗਿਆ ਸੀ ਹਨਾ, ਜਿਹੜਾ ਤੁਹਾਨੂੰ ਦੇ ਗਿਆ ਸੀ ਹਨਾ।
ਤਾਂ ਮੈਰੂਨ ਦੇਖ ਲਓ ਫਿਰ।
ਹੂੰ ਆ ਵੀ ਕਲਰ ਸੋਹਣਾ ਸੀ, ਬਾਕੀ ਪਤਾ ਨਹੀਂ ਰਾਜੇ ਨੂੰ ਕੀ ਪਸੰਦ ਆ। ਲੈ ਰਾਜਾ ਬੇਟਾ ਦੇਖੀ ਚੱਲ।
ਰਾਜਸ ਕਿ ਨੋ
ਨੋ ਹੀ ਤੱਕ ਤਾਂ ਹੀ ਤਾਂ ਬੋਲਣ ਨਹੀਂ ਦਿਆ।
ਆਹ ਦਿਖਾ ਦਿਓ।
ਉਹਨੇ ਕਹਿ ਦੇਣਾ ਸੀ।
ਡਬਲ ਐਕਸਲ ਚ ਕੱਢੀ ਟੀ ਤਾਂ ਲਾਣੀ ਦੀ
ਫਤਿਹ, ਉਰੇ ਪਹਿਲਾਂ ਉਹ ਹੁੰਦੇ ਸੀ ਨਾ ਇ- ਹਾਂ ਹਨਾ, ਹੁਣ ਉਧਰ ਸ਼ਿਫਟ
ਪਰ ਉਹ
ਵਾਲਾ ਸਾਈਜ਼ ਕਿਹੜਾ ਆਪਾਂ ਜਿਹੜਾ ਪਿਆ
ਕਰਤੇ।
ਇਹਨੂੰ ਸਭ ਕੁਝ ਕਰ ਗਿਆ ਮੈਂ ਉਲੜੀ ਅੰਦਰ।
ਇਹ ਲਾਸਟ
ਆਪਾਂ ਨੂੰ ਬੁਟੀਕ ਇਦਾਂ ਦੀ ਫਿਟਿੰਗ ਨਾ ਕਰਵਾ ਰਹੇ ਸਿੰਪਲ ਜੀ, ਜਿਵੇਂ ਇਦਾਂ ਆਪਣੇ ਸਟਾਈਲ ਕੀਤੇ ਸੂਟ ਰੱਖਣੇ ਆਪਾਂ ਨੇ ਹਨਾ।
ਆ ਬੜਾ
ਵਾਈਸ ਆਈ ਜਾਓ।
ਤੇ ਫਿਟਿੰਗ ਬਾਅਦ ਚ ਸਾਡੇ ਕੋਲ ਟੀ।
ਨਾ ਫਿਰ ਮੈਂ ਜਿੱਥੇ ਜਾਣੀ ਮੇਰਾ ਧਿਆਨ ਇੱਧਰ ਹੀ ਰਹਿੰਦਾ।
ਨਾ ਫਿਰ ਆਈ ਹੁੰਦਾ, ਆਈ ਹੁੰਦਾ।
ਹੋਰ।
ਐਂ ਧਿਆਨ ਅਸੀਂ ਵੀ ਕਿਤੇ ਨਵੀਂ ਜਗ੍ਹਾ ਤੇ ਜਾਈਏ, ਅਸੀਂ ਵੀ ਐਂ ਕਰਦੇ।
ਹਾਂ, ਇੱਕ ਜਦੋਂ ਦਿਮਾਗ 'ਚ ਚੀਜ਼ ਚੱਲਦੀ ਹੋਵੇ ਫਿਰ ਧਿਆਨ ਬੰਦੇ ਦਾ ਉਧਰ ਹੀ ਰਹਿੰਦਾ।
ਨਹੀਂ, ਹੁਣ ਜੇ- ਜਿਹੜਾ ਬੰਦਾ ਕੱਪ- ਤੁਸੀਂ ਕੱਪੜੇ ਦਾ ਕੰਮ ਕਰ ਰਹੇ ਹੋ ਨਾ, ਤੁਸੀਂ ਜੇ ਕੋਈ ਬੰਦਾ ਰਿਸ਼ਤੇਦਾਰ ਵੀ ਆ ਗਿਆ, ਉਹਦੇ ਕੱਪੜੇ ਦੇਖੀ ਜਾਵਾਂਗੇ ਵੀ ਕਿਹੜਾ ਕਿਹੜਾ ਸਟਾਫ ਆ, ਕੀ ਪਾਇਆ ਕੀ ਪਾਇਆ।
ਹਾਂ, ਹੋਰ ਸਹੀ ਗੱਲ ਹੈ, ਇਹਨੇ ਕਿਹੋ ਜਿਹਾ ਸੂਟ ਪਾਇਆ।
ਜਿਹੜਾ ਬੰਦੇ ਦਾ ਕੰਮ ਹੋ ਜਾਂਦਾ ਨਾ, ਫਿਰ ਉਹ ਬੰਦੇ ਦਾ ਮਾਈਂਡ ਉਧਰ ਨੂੰ ਹੀ ਚੱਲਣ ਲੱਗ ਜਾਂਦਾ।
ਹੋਰ ਹਾਂ ਬਿਲਕੁਲ, ਜਿੱਦਾਂ ਆਪਾਂ ਸਟਿਚਿੰਗ ਵਾਲੇ ਸੂਟ ਜਿਹੜੇ ਰੱਖਣੇ ਹੁੰਦੇ ਆ ਅੰਦਰ, ਉਹ ਆਪਾਂ ਏਦਾਂ ਰੱਖ ਸਕਦੇ ਹਾਂ ਹਨਾ।
ਉਹ ਤਾਂ ਹਾਂ।
ਹਮ,
ਨਾ ਆਹ ਸਹੀ ਹੈ, ਜਿਵੇਂ ਨਾ ਆਹ ਪਾਈਪਾਂ ਦੀ ਉਹ ਕਰਕੇ ਨਾ ਲੋਹੇ ਦੀ,
ਹੋਰ ਹੂੰ
ਹਾਂ, ਕਰਾਉਣਾ ਤਾਂ ਹੈਗੀ ਹੈ।
ਇਹਦੇ 'ਚ ਜਿਵੇਂ ਇਹਦੀ ਆਹ ਆਹ ਆ, ਇਹ ਕੈਲ ਦੀ ਉਹ ਦਿੱਤੀ ਹੈ ਬਸ, ਮੂਹਰੇ ਪਾਇਆ ਫੱਟਾ ਹੀ ਹੋਇਆ,
ਹੂੰ
ਹੂੰ ਹੂੰ
ਮਤਲਬ ਕਿ ਕੈਲ ਦਾ ਬੋਰਡ ਜ਼ਿਆਦਾ ਮਹਿੰਗਾ ਪੈ ਜਾਂਦਾ ਜਿਵੇਂ, ਮਤਲਬ ਕਿ ਐਂ ਪਿੱਛੇ ਫੱਟਾ ਪਾ ਕੇ ਉਹਦੇ ਕੈਲ ਦੀ ਪੱਚਰ ਲਾਈ ਹੋਈ ਹੈ ਮੂਹਰੇ।
ਕਿਵੇਂ ਇੰਨਾ ਕੁ ਕਰਾਉਣ ਦੇ ਵਿੱਚ? ਅੱਛਾ,
ਹਾਂਜੀ,
ਇੱਕ ਸ਼ਰਟ
ਤੇ ਇਹਦੇ ਅੰਦਰ ਕੀ ਹੈ?
ਹਾਂ, ਮੋਟੀ ਦਿਖਾਈ ਆ, ਬੋਰਡ ਆ, ਲੱਕੜ ਵਾਲਾ ਬੋਰਡ ਆ।
ਅੰਦਰ ਤਾਂ ਇਹਦੇ ਉਹ ਬੋਰਡ ਹੀ ਹੈ ਨਾ। ਠੀਕ ਹੈ, ਖਰਚਾ ਵੀ ਘੱਟ ਆਉਂਦਾ ਹੋਣਾ
ਭਾਜੀ, ਇੱਕ ਟੀ-ਸ਼ਰਟ ਤੇ ਇੱਕ
ਖਰਚਾ ਵੀ ਘੱਟ
ਹਨਾ ਅੰਦਰ।
ਸ਼ਰਟ ਦਿਖਾਓ ਕੋਈ।
ਜਿਵੇਂ ਅਸੀਂ ਇਹ ਸਟਾਰਟਿੰਗ 'ਚ ਹੀ ਕੀਤੀ ਸੀ ਨਾ, ਸਾਨੂੰ ਵੀ ਬਜਟ ਦਾ ਥੋੜ੍ਹਾ
ਸ਼ਰਟ ਦਿਖਾਓ ਬਾਜੂ ਨਹੀਂ ਖੋਲ ਬਾਜੂ।
ਹੂੰ ਹੂੰ ਹੋਰ ਹਾਂ, ਸ਼ੁਰੂ ਸ਼ੁਰੂ ਤਾਂ ਏਦਾਂ ਵੀ ਕਰਵਾ ਲਏ ਸਿੰਪਲ ਜਿਹਾ।
ਚੱਕਰ ਸੀਗਾ, ਤਾਂ ਕਰਕੇ ਫਿਰ ਅਸੀਂ ਐਂ ਮਤਲਬ ਕਿ ਵੀ ਪਤਾ ਨਹੀਂ ਲੱਗਦਾ ਹੈਗਾ, ਲੱਗਦਾ ਐਂ ਹੈ ਵੀ ਜਿਵੇਂ ਆਹ ਪੂਰਾ ਫੱਟਾ ਇਹਦਾ ਹੀ ਹੁੰਦਾ ਆ,
ਸ਼ਰਟ ਦਿਖਾ ਦਿਓ।
ਫੱਟੇ ਲੱਗਿਆ ਹੁੰਦਾ। ਹਾਂ, ਹੂੰ ਇੰਨਾ ਕਿਹੜਾ ਜ਼ਿਆਦਾ
ਪਿੱਛੇ ਬੋਰਡ ਹੀ ਆ।
ਮੈਂ ਕਿਹਾ ਉਹ ਕਹਿ ਰਿਹਾ ਸ਼ਰਟ ਦਿਖਾ ਦਿਓ
weight ਹੁੰਦਾ।
ਹਾਂ।
ਸ਼ਰਟ ਫਤਿਹ।
ਠੀਕ ਹੈ। ਟੀ ਸ਼ਰਟ ਦੇਖਣੀ ਹੈ ਹੈਂ?
ਜਿਵੇਂ ਟਾਪਟੇ ਟੁੱਟ ਹੋ ਗਏ ਨਾ, ਉਹ ਇਹੋ ਜਿਹੇ ਬਾਕਸ ਵੀ ਹੋ ਸਕਦੇ
ਹਾਂ, ਚੈੱਕ ਚ ਦਿਖਾ ਦਿਓ ਸ਼ਰਟ।
ਹੂੰ ਹੋਰ ਹੋਰ ਹੂੰ ਨਹੀਂ, ਮਹਿੰਗੇ ਦੁਪੱਟੇ ਹੁੰਦੇ ਆਪਣੇ।
ਵਿੱਚ ਵਿੱਚ ਰੱਖ ਕੇ ਚੁੰਨੀ ਚੰਨੀ ਹੁਣ।
ਕਿੱਦਾਂ ਕਿੱਥੇ ਚੱਲੇ?
ਆਪਾਂ ਚੱਲੇ ਆਊਟਲੇਟ।
ਇਹ ਤਾਂ ਮੂੰਹ ਧੋਤੇ ਬੈਠੇ ਕਿ ਬਰਨਾਲੇ ਵਾਲੇ ਆਊਟਲੈਟ ਤੇ ਲੈ ਕੇ ਜਾਣਾ,
ਨਹੀਂ, ਮੈਨੂੰ ਤਾਂ ਪਤਾ ਸੀ ਸੰਗਰੂਰ ਜਾਣਾ।
ਸੰਗਰੂਰ ਵਾਲੇ ਚ ਜਾਣਾ। ਲਓ ਜੀ, ਮੌਸਮ ਇੰਨਾ ਕੁ ਜ਼ਿਆਦਾ ਖਰਾਬ ਹੋ ਗਿਆ ਨਾ, ਮੈਂ ਕਹਿੰਦੀ ਕਿ ਪੁੱਛੋ ਹੀ ਨਾ, ਪੁੱਛੋ ਹੀ ਨਾ। ਰੱਬ ਨੂੰ ਪਤਾ ਨੀ ਕੀ ਸ਼ਦਾ ਹੋਇਆ ਏ, ਰੋਜ਼ ਹੀ ਆਏ ਨੇ ਚੜ ਕੇ।
ਕਹਿ ਰਹੇ ਕਹਿ ਰਹੇ ਨੇ ਮਸਾਈਲਾਂ ਨਾ ਮਾਰਨ ਤਾਂ ਵੀ ਕਰਦੀ।
ਅੱਛਾ,
ਵੈਸੇ ਜਿੰਨੇ।
ਚਲੋ ਜੀ, ਆਪਾਂ ਆ ਗਏ ਹਾਂ ਅੱਜ ਆਊਟਲੈਟ ਸੰਗਰੂਰ ਦੇ ਵਿੱਚ, ਤੇ ਅਮਨ ਕਹਿੰਦੀ ਹੈਗਾ ਅੱਜ ਇੱਥੇ ਜਾ ਕੇ ਆਉਣਾ ਹੈ ਸਾਗਰ ਰਤਨ ਚ। ਪਤਾ ਨਹੀਂ ਕਿਹਦੀ ਵੀਡੀਓ ਦੇਖ ਲਈ ਅਮਨ ਨੇ, ਕਹਿੰਦੀ ਇੱਥੇ ਖਾ ਕੇ ਆਉਣਾ, ਇਹ ਦੇਖਦੇ ਕੀ ਕੁਝ ਖਾਣ ਨੂੰ ਇੱਥੇ। ਤੇ ਆਪਾਂ ਜਾਣਾ ਇੱਥੇ ਆਹ ਜਗ੍ਹਾ ਤੇ। ਪਹਿਲਾਂ ਇਹਨਾਂ ਨੂੰ ਖਵਾ ਲਈਏ ਅਮਨ ਉਹਨਾਂ ਨੂੰ, ਫਿਰ ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ।
ਸਹੀ ਗੱਲ ਹੈ, ਕਹਿੰਦਾ ਟੋਲ ਨਾ ਤੰਗੀ ਰੱਬ ਨੇ ਸਿਹਤ ਦਿੱਤੀ ਹੈ, ਚੰਗੀ ਰੱਬ ਨੇ।
ਚਲੋ ਬਈ।
ਅੱਜ ਮਿੱਤਰੋ
ਅਮਨ ਨੂੰ ਫੜ ਲਿਆ ਸਾਰੇ ਜਣੇ, ਜੇ ਨਾ ਵਧੀਆ ਹੋਇਆ ਕੁਛ।
ਨਾ ਵਧੀਆ ਹੋਇਆ ਆ ਜਾਵੇ ਘਰ ਨੂੰ, ਹੋਰ ਕੀ ਹੈ। ਇਹ ਚ ਪਲੇਟ ਬਹੁਤ ਵੱਡੀ ਲੱਗਦੀ ਪਰ ਹੈ ਗਨ ਛੋਟੀ ਜਿਹੀ ਹੈ।
ਇਹ ਤਾਂ ਧੋਖਾ ਹੈ।
ਹੂੰ ਨਹੀਂ, ਕੁਝ ਹੋਰ ਵੀ ਖਾਵਾਂਗੇ, ਰੋਟੀ ਰੋਟੀ ਖਾ ਕੇ ਜਾਵਾਂਗੇ ਫਿਰ। ਤਾਂ ਟਾਈਮ ਪਾਸ ਕਰਨੇ ਆਪਾਂ। ਕਹਿੰਦੀ ਸਟ੍ਰੀਕ ਪਾਉਣੀ ਗਗਨ ਕਹਿੰਦੀ। ਸਾਡੀ ਦੂਜੀ ਟੀਮ ਆਪਣੇ ਡਿਪਾਰਟਮੈਂਟ ਚਲੀ ਗਈ।
ਗਗਨ ਕਰ ਸ਼ੇਅਰ ਇਹਨੂੰ ਦੋ ਕੌਲੀ ਚ ਕਰ, ਮੂੰਹ ਚ ਮਾਮਾ ਆਉਂਦਿਆ ਵਾ। ਹਾਏ ਤੁਸੀਂ
ਪਤਾ ਨੀ ਕਿੱਥੋਂ ਵੇਖ ਲਿਆ ਇਹਨੇ, ਦੇਖੀ ਕੋਈ ਹੋਰ ਹੀ ਹੋਣਾ ਇਡਲੀ।
ਬਸ ਚੱਲ ਨਾ ਹੋਵੇ। ਚਲੋ ਟੇਸਟ ਕਰਕੇ ਫਿਰ ਤੁਹਾਨੂੰ ਦੱਸਦੇ ਆ।
ਖੜ ਜਾ।
ਗਗਨ ਕੀ ਕਹੇਂਗੀ? ਸਵਾਦ ਹੈ ਨਾ?
ਵਧੀਆ, ਜਸਟ ਲਾਈਕ ਦਹੀਂ ਭੱਲੇ।
ਹੈਂ? ਨਹੀਂ, ਦਹੀਂ ਭੱਲੇ ਟੇਸਟ ਹੋਰ ਹੁੰਦਾ ਥੋੜਾ ਜਿਹਾ, ਥੋੜਾ ਡਿਫਰੈਂਟ ਟੇਸਟ ਹੈਗਾ ਯਾਰ।
ਦਹੀਂ ਭੱਲੇ ਹੁੰਦੇ ਏਦਾਂ ਦੇ।
ਜਿਹੜਾ ਉਹਦਾ ਇਡਲੀ ਦਾ ਕਰੰਚੀਪਨ ਹੈ ਨਾ, ਉਹ ਬੜਾ ਘੈਂਟ ਹੈ।
ਹਾਂ, ਬਸ ਇਡਲੀ ਪਾਪੜੀਆਂ ਗਾ ਇਹਦਾ ਕਰੰਚੀ ਨਹੀਂ ਹੁੰਦੀ, ਉਦਾਂ ਆ।
ਹਾਂ ਹਾਂ, ਟੇਸਟੀ ਹੈ ਯਾਰ। ਗਗਨ ਕਹਿੰਦੀ ਆਰਡਰ ਕਿੱਦਾਂ ਦੇਣਾ? ਮੈਂ ਆਵਾਜ਼ ਤੇ ਇਦਾਂ ਕਹਿ ਐਕਸਕਿਊਜ਼ ਮੀ। ਗਗਨ ਹੱਸਣ ਲੱਗ ਗਈ। ਹੈਂ ਕਿ ਮੈਂ ਆਵਾਜ਼ ਮਾਰਾਂ ਇੱਧਰ ਆਵੇ।
ਐਕਸਕਿਊਜ਼ ਮੀ ਚ ਯੂਮੀ ਯੂਮੀ ਰਹਿ ਜਾਣਾ ਬਾਕੀ ਮੂੰਹ ਚ।
ਬਾਹਰ ਦਾ ਵਿਊ
ਨਹੀਂ ਅਮਨ, ਉਹ ਐਟੀਕੇਟਸ ਨਹੀਂ ਸਿਖਾਉਂਦੇ ਹੁੰਦੇ। ਉਹ ਏਦਾਂ ਉੱਚੀ ਸਾਰੀ ਆਵਾਜ਼ ਨਹੀਂ ਮਾਰੀ ਤੇ ਐ ਏਦਾਂ ਹੈਂਡ ਦੇਣਾ ਹੌਲੀ ਜੀ, ਫਿਰ ਉਹ ਆਪੇ ਆਉਣਗੇ ਇੱਧਰ।
ਉਧਰ ਇਸ਼ਾਰਾ ਕਰੀ ਤਾਂ ਚਲਾਨ ਕਟਾਇਆ ਸੀ ਆਪਾਂ ਨੇ। ਚਲਾਨ ਕਟਾਇਆ ਨਾ ਬਾਰੀ ਦਾ ਸ਼ੀਸ਼ੇ ਨੂੰ ਹੱਥ ਐਵੇਂ ਹੱਥ ਮਾਰ ਕੇ, ਐ ਕਰਕੇ ਐ ਹੱਥ ਮਾਰਿਆ ਸ਼ੀਸ਼ੇ ਨੂੰ, ਤੁਹਾਨੂੰ ਕਿਹਾ ਇੱਧਰ ਆ।
ਵੈਜ ਵੈਜ ਨੂਡਲ, ਵੈਜ ਵੈਜ ਨੂਡਲ ਏਦਾਂ ਇਸ਼ਾਰਾ ਕਰ ਦਿੰਦੇ।
ਉਹਨੇ ਆਖਿਆ ਵੈਜ ਨੂਡਲ ਆ, ਕਿਉਂਕਿ ਇੱਕ ਥੋੜੀ ਮੰਗਾਉਣੀ, ਕਈ ਮੰਗਾਉਣੀਆਂ ਨੇ।
Veg noodle, veg noodle.
ਇੰਨਾ ਦੂਰ ਆ ਸਾਡਾ ਨੰਬਰ।
ਫਤਿਹ ਨੂੰ ਅੱਚ ਵੀ ਲੱਗ ਰਹੀ, ਕਦੋਂ ਬਣ ਕੇ ਆਊਗਾ, ਕਦੋਂ ਮੈਂ ਖਾਊਂਗਾ, ਸਮਝ ਨਹੀਂ ਆ ਰਿਹਾ ਫਤਿਹ ਨੂੰ। ਫਤਿਹ ਵੇਟ ਕਰ ਲੈ ਪੁੱਤ, ਬਹਿ ਜਾ, ਆ ਜਾ। ਹੈਂ, ਬਹਿ ਜਾ ਯਾਰ, ਆ ਜਾਊਗਾ, ਕੋਈ ਗੱਲ ਨਹੀਂ,
ਮੈਂ ਤਾਂ
ਕੋਈ ਗੱਲ ਨਹੀਂ, ਆ ਜਾਊਗਾ ਪੁੱਤ, ਤੇਰੇ ਕੋਲ ਹੀ ਆਊਗਾ, ਬੈਠ ਜਾ ਉਰੇ। ਸਬਰ, ਸਬਰ ਕਾ ਫਲ ਮੀਠਾ ਹੋਤਾ ਹੈ ਫਤਿਹ।
ਇਹਨੂੰ ਡਾਕਟਰ ਨੇ ਵੀ ਮਨਾ ਕੀਤਾ ਵੀ ਖਾਣਾ ਨਹੀਂ।
ਹਾਂ, ਬਾਹਰਲੀ ਚੀਜ਼ ਨਹੀਂ ਫਤਿਹ ਖਾਣੀ, ਤੈਨੂੰ ਕਿਹਾ ਸੀ ਡਾਕਟਰ ਨੇ।
ਤੇ ਅਸੀਂ ਬਰਗਰ ਪੀਜ਼ਾ ਨਹੀਂ ਖਾਣਾ ਤਾਂ ਵੀ ਅਸੀਂ
ਹਾਂ, ਤੇ ਇਹ ਵੀ ਬਰਗਰ ਪੀਜ਼ੇ ਵਰਗੇ ਹੈ,
ਇਹ ਬਰਗਰ ਪੀਜ਼ਾ ਦੇ
ਹੈ ਤਾਂ ਬਾਹਰਲੇ ਹੀ ਹੈ ਪੁੱਤ ਚੀਜ਼ਾਂ। ਤੂੰ ਨਾ ਖਾ, ਤੂੰ ਅੱਜ ਦੇਖੀ ਜਾ ਬਸ।
ਯਾਰ ਅੱਜ ਦਿਨ ਦੇਖ ਲੈ ਯਾਰ, ਫਿਰ ਕੀ ਹੋ ਜੂਗਾ।
ਹੋਰ ਹੂੰ ਆਰਡਰ ਆ ਗਿਆ ਬਹੁਤ ਟਾਈਮ ਬਾਅਦ, ਘੱਟੋ ਘੱਟ ਸਾਨੂੰ ਲੱਗ ਗਿਆ ਅੱਧਾ ਘੰਟਾ। ਤੇ ਫਤਿਹ ਦੀ ਜਾਨ 'ਚ ਜਾਨ ਪਈ ਆ ਹੁਣ। ਫਤਿਹ ਦੇਖੋ ਹੁਣ ਪਿਆਸ ਵੀ ਲੱਗੀ ਫਤਿਹ ਨੂੰ ਫਟਾਫਟ, ਕਹਿੰਦਾ ਪਹਿਲਾਂ ਮੈਂ ਪੀ ਲਾਉਂ ਤੋਂ ਬਾਅਦ ਖਾਊਂਗਾ।
Juice.
Dosa ਦੇਖੋ ਕਿੱਡਾ ਵੱਡਾ
ਇਹ ਕੀ ਮੰਗਾਇਆ ਨਾ
ਡੋਸਾ, ਇਡਲੀ, ਸਾਂਬਰ, ਚਾਵਲ, ਚਟਨੀ।
ਡੋਸਾ। ਗਗਨ ਕਹਿੰਦੀ ਮੈਂ ਸਾਰਾ ਖਾ ਕੇ ਦਿਖਾਊਂ ਅੱਜ ਤੁਹਾਨੂੰ।
ਕਾਹਨੂੰ ਯਾਰ, ਸਾਡੇ ਧੋਤੇ ਮੂਹਰੇ ਚਪੇੜ ਪੈ ਗਈ।
ਕਿਉਂ?
ਅਸੀਂ ਤੇ ਮੰਗਾਈ ਵੇਟ ਕਰ ਰਹੇ ਸੀ ਵੀ ਚੱਲ ਪਹਿਲਾਂ ਥੋੜਾ ਛੋਟਾ ਮੋਟਾ ਖਾਦੇ ਸਨੈਕਸ ਵਗੈਰਾ, ਵੀ ਚੱਲ ਖਾਣਾ ਖੁਣਾ ਖਾਵਾਂਗੇ।
ਹੂੰ
ਤੇ ਜਿਹੜੀ ਅਸੀਂ ਥਾਲੀ ਸੋਚ ਕੇ ਬੈਠੇ ਸੀ ਤੇ ਉਹ ਕਹਿੰਦੇ ਥਾਲੀ ਹੈ ਨਹੀਂ।
ਫੇਰ
ਕਹਿੰਦੇ ਉਹ ਹੈ ਸਾਊ ਸਾਊਥ ਇੰਡੀਅਨ ਥਾਲੀ। ਮੈਂ ਫਿਰ ਤਾਂ ਰਹਿਣ ਦੇ।
ਸਾਊਥ ਇੰਡੀਅਨ ਖਾ ਖਾ ਕੇ ਦੇਖੋ ਨਾ,
ਸੋਚਿਆ ਸੀ ਅਸੀਂ ਸੋ ਟੇਸਟ ਕਰ, ਫਿਰ ਉਹ ਕਹਿੰਦੇ ਵੀ ਦੇਖ ਲਓ ਨਾ। ਅਸੀਂ ਉਹਨੂੰ ਪੁੱਛਿਆ ਵੀ ਕਿੱਦਾਂ ਟੇਸਟ, ਉਹ ਕਹਿੰਦਾ ਵੀ ਤੁਹਾਡੇ ਟੇਸਟ ਦੇ ਹਿਸਾਬ ਨਾਲ ਹੋ ਸਕਦਾ ਵੀ ਤੁਹਾਨੂੰ ਨਾ ਪਸੰਦ ਹੋਵੇ ਨਾ।
ਉਹ ਮਿਰਚ ਜ਼ਿਆਦਾ ਹੁੰਦੀ ਉਹਨਾਂ ਦੇ, ਮਿਰਚ ਜ਼ਿਆਦਾ ਚਿੱਲੀ ਹੁੰਦੀ ਜ਼ਿਆਦਾ।
ਹੈਂ ਹਾਂ, ਫਿਰ ਉਹੀ ਤਾਂ ਇਹ ਗੱਲ ਹੈ। ਗਗਨ ਸੌਸਾਂ ਦਾ ਟੇਸਟ ਲੈਣ ਲਈ ਪਹਿਲਾਂ।
ਪਾਪਾ ਨੂੰ ਬਣਾ ਲਓ।
ਇਹਨੂੰ ਲੈ ਜਾਓ, ਨਾਲ ਹੀ ਲੈ ਜਾਓ ਇਹਨੂੰ। ਫਤਿਹ ਨੇ ਜ਼ਿੱਦ ਕਰਨ ਲੱਗ ਗਿਆ, ਕਹਿੰਦਾ ਮੈਂ ਘੋੜੇ ਤੇ ਲੈਣਾ। ਫਤਿਹ ਜ਼ਿੱਦ ਕਰਨ ਲੱਗ ਗਿਆ ਤੇ ਫਤਿਹ ਕਹਿੰਦਾ ਮੈਂ ਘੋੜੇ ਤੇ ਲੈਣੀ ਆ ਰਾਈਡ, ਤੇ ਉਹ ਚੱਲਿਆ ਫਤਿਹ। ਮਿਲਾ ਕੇ ਦਿੰਦਾ ਬੈਠ। ਫਤਿਹ ਕਿਵੇਂ ਦਾ ਲੱਗਿਆ? ਮਜ਼ਾ ਆਇਆ ਹੈ? ਇੱਧਰ ਦੇਖੋ ਕਿਵੇਂ ਲੱਗ ਰਿਹਾ ਹੈ। ਆ ਊਠ ਖੜਾ ਹੈ। ਹਾਂ ਫਤਿਹ, ਊਠ ਦਾ ਚੱਕਰ ਲੈਣਾ ਹੁਣ? ਊਠ ਦੇ ਉੱਪਰ ਬੈਠਣਾ ਹੈ? ਬਸ ਫਤਿਹ ਤੈਨੂੰ ਉਰੇ ਛੱਡ ਜਾਂਦੇ ਆ। ਹੂੰ ਰਾਈਡਰ ਲੈਂਦਾ ਰਹੀ ਚੰਗਾ।
ਬਹਿਣਾ ਉੱਠਦੇ ਤੇ ਬਹਿਣਾ ਹੈ?
ਹੈਂ ਅੱਛਾ, ਤੈਨੂੰ ਪੱਕੇ ਉਰੇ ਛੱਡ ਦਿੰਦੇ ਆ।
ਹਾਂਜੀ।
ਹੂੰ
ਕਿੱਦਾਂ ਪੋਲਾ ਨਾ ਗਿਆ ਪੋਲਾ ਦੇਖੋ ਨਾ ਕਿ ਕਿੰਨਾ।
ਹੈਂ ਹਾਂ, ਇਹ ਛਿੱਕ ਵੀ ਮਾਰਦਾ ਹੁੰਦਾ ਹੈ। ਬੁਰਕਾ ਵੱਢ ਲੈਂਦਾ ਇਹ ਫਤਿਹ, ਬੁਰਕਾ ਵੀ ਵੱਢ ਲੈਂਦਾ, ਬੁਰਕਾ ਵੱਢ ਲੈਂਦਾ
ਪਾਪਾ ਵੀਰ ਆ ਗਿਆ, ਮੈਂ ਉੱਠਦੇ ਬਹਿਣਾ।
ਹੈ।
ਵੀਰ ਆ ਗਿਆ, ਮੈਂ ਉੱਠਦੇ ਬਹਿਣਾ।
ਕਿਹੜਾ ਵੀਰ ਆ ਗਿਆ? ਨਹੀਂ ਪੁੱਤ, ਨਹੀਂ ਬੈਠਣਾ ਹੋਰ ਤੇ। ਹੁਣ ਇੱਕ ਰਾਈਡ ਲੈ ਲਈ ਨਾ ਹੁਣ, ਹੁਣ ਅਗਲੀ ਵਾਰ ਜਦੋਂ ਆਵਾਂਗੇ ਫੇਰ ਦੇਖਾਂਗੇ, ਠੀਕ ਹੈ?
ਨਹੀਂ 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 ਨਹੀਂ।
ਐਵੇਂ ਨਹੀਂ ਕਰ ਦਿੰਦੇ। ਨਹੀਂ ਨਾ, ਤੁਹਾਡੀ ਨਹੀਂ ਮੰਨਣੀ ਹੁਣ ਮੈਂ।
ਡੈਡੀ ਨੂੰ ਮੰਨਦਾ, ਡੈਡੀ ਮੰਨਦਾ ਨਾ।
ਨਾ ਮੰਨ ਨਹੀਂ ਰਹੇ ਤੁਸੀਂ ਮੇਰੀ।
ਉਹ ਮੰਨਣੀ।
ਨਹੀਂ ਪੁੱਤ, ਹੁਣ ਨਹੀਂ, ਨਹੀਂ ਨਹੀਂ ਨਹੀਂ, ਹੁਣ ਘੋੜੇ ਦੀ ਰਾਈਡ ਲੈ ਲਈ ਨਾ, ਹੁਣ ਨਹੀਂ।
ਪਲੀਜ਼ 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 ਆ
ਤੁਸੀਂ ਪਹਿਲਾਂ ਘੋੜੇ ਦੀ ਕਿਹਾ ਸੀ ਘੋੜੇ ਦੀ ਰਾਈਡ ਲੈਣੀ, ਘੋੜੇ ਦੀ ਰਾਈਡ ਦਵਾਤੀ ਮੈਨੂੰ।
ਜੀ ਉੱਠਦੀ।
ਨਹੀਂ, ਊਠ ਦੀ ਨਹੀਂ ਲੈਣੀ ਹੁਣ। ਅਮਨ ਬੈਠੇ ਨੇ ਉੱਪਰ ਰਤਨ ਸਾਗਰ 'ਚ, ਸੌਰੀ ਸਾਗਰ ਰਤਨ 'ਚ, ਤੇ ਆਪਾਂ ਆ ਰਹੇ ਹਾਂ ਇੱਥੇ ਹੁਣ ਟਿਮ ਹੋਰਟਨ। ਪਨੀਤ ਕਹਿੰਦਾ ਪਾਪਾ ਕੋਲਡ ਕਾਫੀ ਪੀਣੀ ਹੈ ਤੇ ਮੈਂ ਪੀਣੀ ਹੈ ਹੌਟ ਕਾਫੀ, ਤੇ ਫਤਿਹ ਨੇ ਕੁਝ ਨਹੀਂ ਪੀਣਾ।
ਮੈਂ ਬਹਿਣਾ, ਮੈਂ ਵੀ ਨਾ ਪੀਊਂਗਾ ਪੀਊਂਗਾ
ਫਤਿਹ ਘੋੜੇ ਤੇ ਬਹਿ ਕੇ ਰੱਜ ਗਿਆ। ਕੀ ਪੀਣਾ ਹੈ? ਹੁਣ ਤਾਂ ਆਰਡਰ ਦੇਤਾ ਸੀ ਨੇ। ਹੈਂ, ਹੁਣ ਤੁਹਾਡੇ ਵਾਸਤੇ ਕੁਝ ਨਹੀਂ ਆਉਣਾ ਮਿਲਣਾ ਤੁਹਾਨੂੰ।
ਆਊਗਾ।
ਕੀ ਮਿਲ ਕੀ ਲਾਵਾਂ? ਨਹੀਂ ਨਹੀਂ, ਕੁਝ ਨਹੀਂ ਲੈਣਾ। ਚਲੋ ਉੱਥੇ ਬੈਠੋ ਜਿੱਥੇ ਵੀਰਾ ਬੈਠਾ। ਆ ਗਿਆ।
ਆਏ ਘੁੰਮ ਕੇ।
ਮੈਂ ਹਾਏ ਵਲੌਗ ਘੋੜੇ ਤੇ ਬੈਠੇ ਹੋਏ ਨੇ।
ਹੂੰ। ਨਹੀਂ, ਮੈਂ ਨਹੀਂ ਦਿਖਾਣਾ ਤੈਨੂੰ ਨਾ।
ਮੈਂ
ਕੀ ਲੱਗਿਆ ਤੁਹਾਨੂੰ ਬੈਠ ਕੇ ਉਹਦੇ ਉੱਪਰ?
ਜਦੋਂ ਚੱਲਦਾ ਸੀ ਨਾ, ਉਹ ਠਕ ਠਕ ਕਰਦਾ ਸੀ, ਉਹ ਐਂਡ ਤੇ ਜਾ ਕੇ ਉੱਤੇ ਹੀ ਉੱਠ ਗਿਆ ਸੀ, ਉੱਠ ਗਿਆ।
ਅੱਛਾ, ਤੁਸੀਂ ਕਹਿ ਨਹੀਂ, ਅੱਛਾ ਨਹੀਂ ਤੁਸੀਂ ਕਿਹਾ ਨਹੀਂ ਭਜਾਓ ਇਹਨੂੰ ਥੋੜ੍ਹਾ ਜਿਹਾ?
ਨਹੀਂ, ਮੈਂ ਮਾੜਾ ਜਿਹਾ ਥੱਲੇ ਕੀਤਾ, ਉੱਤੇ ਹੀ ਉੱਠ ਗਿਆ। ਮੈਂ ਤਾਂ ਮੈਂ ਤਾਂ ਬਚ ਗਿਆ।
ਅੱਛਾ, ਬਚ ਗਿਆ ਨਾ, ਪਰ ਤੇਰੀ ਛਾਲ ਚੁਕਾ ਦਿੰਦਾ ਉਹ।
ਮੈਂ ਤਾਂ ਅਗਲਾ ਪੱਟਾ ਫੜ ਲਿਆ ਉਹਦਾ।
ਮੈਂ ਫਤਿਹ, ਤੈਨੂੰ ਉਹ ਨੀ
ਉਹਦੇ ਨੱਕ ਜਿੱਥੇ ਮਾਰੇ ਟੋਲਾ ਪਾਉਣਾ ਸੀ, ਨੱਕ ਜਿਹਾ ਹੂੰ ਹੂੰ ਕਰੇ।
ਤੈਨੂੰ ਉਹ ਗਾਣਾ ਨਹੀਂ ਯਾਦ ਆਇਆ?
ਜਾਉਣਾ ਮੋੜ ਮੈਂ ਵੀ ਉਹੀ ਭੁੱਲ ਜਾ ਰਿਹਾ ਸੀ।
ਫਿਰ ਗਾਣਾ ਸੀ ਨਾ ਗਾਣਾ ਤੂੰ
ਫਿਰ ਆਪਾਂ ਬਲੌਗ ਬੰਦ ਕਰੋ, ਮੈਂ ਦੇਖਣਾ।
ਨਹੀਂ, ਪਹਿਲਾਂ ਦੱਸੋ ਜਿਉਣਾ ਮੋੜ ਘੋੜੀ ਤੇ ਸਵਾਰ ਹੋ ਕੇ ਗਾਣਾ ਸੁਣਾ ਕੇ ਦਿਖਾਓ।
ਜਾਉਣਾ ਮੋੜ ਕੋਰੀ ਤੇ ਫਰਾਰ ਹੋ ਗਿਆ।
ਗਾਏ ਸੀ ਗਾਣਾ? ਤੇ ਅਸੀਂ ਇੱਥੇ ਆਏ ਸੀ ਟਿਮ ਹੋਰਟਨ 'ਚ ਕੌਫੀ ਪੀਣ ਵਾਸਤੇ, ਪਰਨੀਤ ਤੇ ਮੈਂ, ਤੇ ਸਾਨੂੰ ਪਤਾ ਨਹੀਂ ਲੱਗ ਰਿਹਾ ਸੀ ਆਪਾਂ ਕਿਹੜੀ ਕੌਫੀ ਪੀਏ ਨਾ। ਤਾਂ ਫਿਰ ਅਸੀਂ ਨੇ ਸਿਮੂ ਨੂੰ ਲਾਇਆ ਕਾਲ ਤੇ ਉਹਨੂੰ ਕਿਹਾ ਕਿ ਸਿਮੂ ਅਸੀਂ ਕਿਹੜੀ ਕੌਫੀ ਪੀਏ, ਕਿਉਂਕਿ ਉਹ ਉੱਥੇ ਪੀਂਦੀ ਰਹਿੰਦੀ ਹੈ ਨਾ ਕੌਫੀ ਟਿਮ ਹੋਰਟਨ ਦੀਆਂ, ਤਾਂ ਜਿਹੜੀ ਬੈਸਟ ਹੈ ਆਪਾਂ ਉਹਨੂੰ ਪੁੱਛਿਆ ਵੀ ਕਿਹੜੀ ਬੈਸਟ ਹੈ ਤੈਨੂੰ ਸਿਮੂ, ਤਾਂ ਫਿਰ ਉਹਨੇ ਦੱਸਿਆ ਵੀ ਆਹ ਵੈ- ਵਧੀਆ ਹੈ ਕੌਫੀ। ਤਾਂ ਆਪਾਂ ਉਹ ਕੌਫੀ ਮੰਗਵਾਉਣ ਲੱਗੇ ਹਾਂ ਤੇ ਆਪਾਂ ਪੀਵਾਂਗੇ ਤੇ ਪੀ ਕੇ ਤੁਹਾਨੂੰ ਦੱਸਦੇ ਹਾਂ ਵੀ ਕਿਹੋ ਜਿਹਾ ਟੇਸਟ ਸੀਗਾ ਉਹਨਾਂ ਦਾ, ਕਿਹੋ ਜਿਹਾ ਨਹੀਂ, ਸਿਮੂ ਦੀ ਪਸੰਦ ਵਧੀਆ ਸੀ ਕਿ ਨਹੀਂ ਵਧੀਆ ਸੀ ਨਾ।
ਇੱਕ ਸੀਗੀ ਆਪਣੀ ਆਹ ਕਿਹੜੀ ਸੀ, ਆਈਸ ਲਾਟੇ ਕੈਰੇਮਲ ਤਾਂ ਨਹੀਂ ਹੋਈ ਹੈਗੀ।
ਹਾਂ।
ਉਹ 'ਚ ਮੈਂ ਉਹ ਕਰਾ ਲਈ, ਵਨੀਲਾ ਕਰਾ ਲਈ।
ਹੂੰ।
ਤੇ ਮੇਰੇ ਵਾਸਤੇ ਪਨੀਰ ਨੇ ਮੰਗਾਈ ਆਈਸਕ੍ਰੀਮ।
ਇਹ ਇਹਦਾ ਸੇ ਕੁਛ ਕਰਾਇਆ ਨਹੀਂ।
ਨਹੀਂ, ਕੁਛ ਨਹੀਂ ਕਰਾਇਆ ਪੁੱਤ। ਅਮਨ ਹੁਣੀ ਲੈਂਦੇ ਨਜ਼ਾਰੇ ਆ, ਦੇਖੋ ਆਈਸਕ੍ਰੀਮ ਦਾ ਨਜ਼ਾਰੇ ਲੈਣ ਲੱਗੇ ਦੋਨੇ ਜਣੇ।
ਲੈਟ ਹੀ ਜਾਈ ਜਾਂਦੀ।
ਮਜ਼ੇ ਲਓ, ਮਜ਼ੇ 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 ਮਜ਼ੇ। ਕਿਵੇਂ?
ਵੈਸੇ ਮਾਸੀ ਨੂੰ ਜ਼ੁਕਾਮ ਹੋਇਆ ਹੁਣ ਦੇਖ।
ਹਾਂ, ਆਈਸਕ੍ਰੀਮ ਖਾਣ ਲੱਗੇ ਨੀ ਮੰਮੀ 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 ਨੂੰ ਜ਼ੁਕਾਮ ਹੁੰਦਾ।
ਉਹ ਵੀ ਗਿਆ ਦੇਖ।
ਹਾਂ, ਉਹ ਹੁਣ ਕਹੋ ਮੈਨੂੰ ਦਵਾਓ।
ਉਹ ਵੀ ਜਾਊਗਾ ਹੁਣ ਲੈਣ।
ਹੂੰ।
ਤੇ ਹੁਣ ਹੁਣ ਮਾਸੀ ਛੱਡਣ ਨਹੀਂ ਦੇ।
ਕਿੱਥੇ ਭੈਣ ਜੀ ਡਾਈਟਿੰਗ ਆ?
ਅੱਜ ਤਾਂ ਬੋਲਣ ਨਜ਼ਾਰੇ ਚ।
ਕਿੱਥੇ ਡਾਈਟਿੰਗ ਆ ਭੈਣ ਜੀ?
ਅਹ ਮੈਨੂੰ ਕਹਿੰਦੇ ਢਿੱਡ ਘਟਾ ਲਓ, ਢਿੱਡ ਘਟਾ ਲਓ, ਬਟ ਅਮਨ ਨੇ ਆਪਣਾ ਢਿੱਡ ਨਹੀਂ ਘਟਾ ਰਹੀ।
ਅੱਜ ਯਾਰ ਸੈਟਰਡੇ ਸੰਡੇ ਸੀ।
ਹੂੰ। ਵੀ ਅੱਜ ਨਜ਼ਾਰੇ ਲੁੱਟ ਲਈਏ ਹੈ।
ਬਸ ਬੋਲੋ ਨਾ ਕੁਛ।
ਅੱਛਾ, ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ ਨੇ।
ਹੂੰ। ਮਸਾਂ ਰੱਬ ਨੇ ਨਜ਼ਾਰੇ ਤੇ ਲੈ ਲਓ, ਕੀ ਪਤਾ ਕਦੋਂ ਉਹਦੇ ਗਲਾਸ ਦੇ ਕਦੋਂ ਗਰੀਬ ਹੋ ਜਾਣਾ।
ਕਹਿੰਦੇ ਸਾਰੀ ਆਈਸਕ੍ਰੀਮ ਖਿਲਾਰ ਲਈ। ਅਮਨ ਕਹਿੰਦੀ ਅਮਨ ਕਹਿੰਦੀ ਮੇਰੇ ਵਾਂਗੂ ਇਹਨੂੰ ਪਲਸਤਰ ਕਰ ਲਓ ਕਿਵੇਂ।
ਪਰਨੀ ਤੇ ਫਤਿਹ ਕਿ ਨੈਪਕਿਨ ਪੁੱਤ ਲੈ ਆਏ।
ਪਲਸਤਰ ਕਰ ਦੇਵੇ ਹੈ ਕਰਕੇ ਪਹਿਲਾਂ ਹੈਗੀ ਕਿਤੇ ਮੈਂ ਉਹ ਫਿਰ ਜਿਵੇਂ ਕੀ ਕਹਿੰਦੇ ਨੇ ਉਹ ਗਰਮਾਲਾ ਨਹੀਂ ਪਿਆ ਹੁੰਦਾ।
ਹਾਂ, ਪਲਸਤਰ ਕਰ ਰੱਖਿਆ ਮੇਰੇ ਪੂਰਾ। ਗਰਵਾਲਾ ਫੇਰ ਗਗਨ ਤੂੰ ਵੀ। ਹੂੰ, ਕੀ ਰੇ।